ਝੂਠ ਬੋਲ ਰਹੇ ਹੋ ਬਾਈ ਜੀ।
ਚੰਡੀਗੜ੍ਹ ਨੰਬਰ, ਫਸਟ ਓਨਰ,
ਦੋ ਲੱਖ ਨੱਬੇ ਦੀ।
ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਸਤਾਰਾਂ ਮਾਡਲ ਸਿਆਜ।
ਭੁਲੇਖਾ ਲੱਗ ਗਿਆ ਕੋਈ ਰੇਟ ਰੂਟ ਦਾ।
ਮੈਂ ਕਹ ਰਿਹਾ ਫਿਕਸ ਹੈ ਪ੍ਰਾਈਸ, ਹੋਰ ਦੱਸੋ। ਝੋਟਾ ਜੀ ਕੱਲ੍ਹ ਲਿਬੜ ਗਿਆ, ਗਏ ਹੋਏ ਸੀ ਸੇਵਾ ਤੇ।
ਅੱਛਾ ਜੀ,
ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ।
ਹਾਂਜੀ,
ਵੀਹ ਲੱਖ ਦਾ ਤਾਂ ਉੱਪਰ ਸਮਾਨ ਲੱਗਿਆ ਹੈ ਕਾਰ ਦੇ।
ਠੀਕ ਹੈ ਜੀ।
ਦੇ ਦਾਂਗੇ ਗੱਡੀ
ਡੇਢ ਕਰੋੜ ਤੋਂ ਵੱਧ ਦੀ ਪੈਂਦੀ ਆ, ਅੱਜ ਬਾਈ ਕਹਿੰਦਾ ਚਾਲੀ ਦੇ ਏੜ ਗੇੜ ਗੱਡੀ ਦੇ ਦਾਂਗੇ। ਅਠੱਤੀ ਹਜ਼ਾਰ ਚੱਲੀ ਹੋਈ ਸਿਰਫ, ਅਠਾਰਾਂ ਮਾਡਲ ਕਾਰ ਹੈ।
ਅਠਾਰਾਂ ਮਾਡਲ ਗੱਡੀ ਦੇ ਦਾਂਗੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਲੈ ਜੀ ਸੋਹਣਾ
ਸੋਲਾਂ ਮਾਡਲ, ਪੈਟਰੋਲ, ਆਰਮੀ ਅਫਸਰ ਦੀ ਕਾਰ ਹੈ।
ਲਓ ਤੇ ਸਿਆਜ
ਕਾਰ ਦਿਖਾ ਦੇ ਇੱਕ ਵਾਰੀ, ਨਿਗਾਹ ਮਰਵਾ ਦੇ ਚ।
ਜੇ ਅਨਲੌਕ ਚੈੱਕ ਕਰ ਲਓ ਜੀ ਇੱਕ ਵਾਰੀ, ਜਿੰਨੇ ਭਰਾ ਦੇਖ ਰਹੇ ਹੋਗੇ।
ਹਾਂਜੀ ਹਾਂਜੀ ਤਿੰਨ
ਸਾਢੇ ਸੱਤ ਲੱਖ ਰੁਪਏ ਦੀ ਦੋ ਹਜ਼ਾਰ ਪੰਦਰਾਂ ਮਾਡਲ ਦੀ ਆ ਲੈ ਜਾਓ। ਲੈ ਬਾਈ, ਲਓ ਫਿਰ ਹੁਣ ਤੁਸੀਂ ਧੱਕਾ ਨਹੀਂ ਕਰ ਰਹੇ ਹੈ, ਰੂਬੀ ਰੂਬੀਕੋਨ ਵਾਲੀ ਫੀਲਿੰਗ ਹੈ।
ਇਹ ਜੀ ਬਿਲਕੁਲ। ਹਾਂਜੀ ਹਾਂਜੀ
ਹੈ ਐ ਖੋਲੋ, ਰੇਂਜ ਦੇ ਨਹੀਂ ਖੋਲ ਦਿੰਦੇ rangerover ਦੇ।
ਹਾਂ ਬਸ ਪਰ ਇੰਨਾ ਕੁ ਪੈਸਾ ਲਾ ਕੇ ਮੇਨਟੇਨ ਕਰੇ, ਸਰਵਿਸ ਵੀ ਤੁਸੀਂ ਆਪ ਨਹੀਂ ਕਰੀ।
ਲੈ ਬਾਈ ਇੱਥੇ ਆਹ
ਨੰਬਰ ਦਵਾਂਗੇ, ਨੰਬਰ ਹੀ ਕਾਰ ਦਾ ਸਾਢੇ ਛੇ ਲੱਖ ਰੁਪਏ ਦਾ, ਛੇ ਲੱਖ ਦਾ ਨੰਬਰ ਹੀ ਨੰਬਰ ਕਾਰ ਦਾ।
ਨੰਬਰ ਦੇ ਝਾਤੀ ਮਰਾ ਦੇ ਬਾਈ।
ਨੰਬਰ ਤੇ ਛਾਤੀ ਮਾਰ ਦੇ,
ਮਨ ਲਾ ਲੱਗਦਾ ਨੰਬਰ ਮਹਿੰਗਾ ਜ਼ਿਆਦਾ, ਗੱਡੀ ਤੁਹਾਨੂੰ ਸਸਤੀ ਦੇ ਦਾਂਗੇ।
ਨਵਾਂ ਨੰਬਰ ਦੇ ਨਾਲ ਹੀ ਗੱਡੀ ਦੇ ਦਾਂਗੇ ਤੁਹਾਨੂੰ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦੀ ਇੱਕ ਡ੍ਰੀਮ ਕਾਰ ਹੁੰਦੀ ਆ ਆਪਣੀ ਲਾਈਫ ਦੇ ਵਿੱਚ ਕਿਸੇ ਨਾ ਕਿਸੇ ਦੀ ਕਿ ਯਾਰ ਲਗਜ਼ਰੀ ਗੱਡੀ ਲੈਣੀ ਹੈ। ਸਭ ਤੋਂ ਪਹਿਲਾਂ ਉੱਪਰ ਜਾ ਕੇ ਸਟਾਕ ਦਿਖਾ ਦੇ। ਮੈਂ ਕਿਹਾ ਬਸ ਤੁਸੀਂ ਨਾਮ ਤੇ ਆਪਣਾ ਬ੍ਰਾਂਡ ਬੋਲਣਾ ਬਈ ਯਾਰ ਕਿਹੜੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ? ਬਹੁਤ ਵਧੀਆ ਵੀਰੇ।
ਆਪਣਾ ਭਰਾ ਹੈਗਾ, ਲਗਜ਼ਰੀ ਮਸ਼ੀਨ ਦੇ ਨਾਮ ਤੇ ਕੰਮ ਹੈ। ਤੇ ਵੀਰੇ ਇੰਟਰੋਡਿਊਸ ਕਰ ਦਿਓ, ਕਿਸੇ ਭਰਾ ਨੂੰ ਵਿਜ਼ਿਟ ਕਰਨਾ ਤਾਂ ਪ੍ਰੋਪਰ ਐਡਰੈਸ ਕੀ ਹੈ ਤੇ ਸ਼ੋਰੂਮ ਦਾ ਨਾਮ ਕੀ ਪੈਂਦਾ।
ਵਾਹਿਗੁਰੂ ਸਿੰਘ ਲਗਜ਼ਰੀ ਮਸ਼ੀਨਸ ਮੇਰੇ ਸ਼ੋਰੂਮ ਦਾ ਨਾਮ ਹੈ, ਦਾਸ ਦਾ ਨਾਮ ਵਾਹਿਗੁਰੂ ਸਿੰਘ ਹੈ। ਤੁਸੀਂ ਕਦੇ ਵੀ ਚੰਡੀਗੜ੍ਹ ਵਿਜ਼ਿਟ ਕਰਨੀ ਹੋਵੇ, ਮੋਹਾਲੀ ਸੈਕਟਰ ਬਿਆਸੀ, ਪੰਜ ਸੌ ਇਕਤਾਲੀ ਪਲਾਟ ਨੰਬਰ ਹੈ, ਸੈਕਟਰ ਬਿਆਸੀ ਏਅਰਪੋਰਟ ਰੋਡ ਤੇ ਆਪਣਾ ਜੇ ਐਲ ਪੀ ਐਲ ਪੈਂਦਾ, ਨਾਲ ਹੀ ਆਪਣਾ ਟਰਨ ਕਰਦੀ ਸੈਕਟਰ ਆ ਜਾਂਦਾ ਤੇ ਤੁਸੀਂ ਕਦੇ ਵੀ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਚੌਵੀ ਬਾਈ ਸੱਤ ਸਟੋਰ ਓਪਨ ਹੈ। ਤੇ ਇੱਕ ਮੈਂ ਸਾਰਿਆਂ ਲਈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਕਿਸਾਨ ਭਰਾ, ਜਿੰਨੇ ਵੀ ਆਪਣੇ ਵੀਰ ਭਰਾ ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ ਮਾਝੇ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ, ਸਾਰਿਆਂ ਲਈ ਬਹੁਤ ਹੀ ਹਮਦਰਦੀ ਹੈ ਤੇ ਉਹਨਾਂ ਲਈ ਸੇਵਾ ਅਸੀਂ ਕਰਦੇ ਰਹਿੰਦੇ ਹਾਂ ਤੇ ਹੁਣ ਵੀ ਕਰਦੇ ਰਵਾਂਗੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਅਰਦਾਸ ਇਹੀ ਹੈ ਕਿ ਗੁਰੂ ਸਾਹਿਬ ਅੱਗੇ ਸਾਰਿਆਂ ਨੂੰ ਬਲ ਬਖਸ਼ਣ ਔਰ ਸਾਰੇ ਫੇਰ ਮੁੜ ਕੇ ਰੰਗਲੇ ਪੰਜਾਬ ਵੱਲ ਨੂੰ ਉੱਦਾਂ ਹੀ ਵਸਣ।
ਤੇ ਹੁਣ ਬਾਈ ਜੇ ਆਪਾਂ ਗੱਲ ਕਰੀਏ ਲਗਜ਼ਰੀਆਂ ਗੱਡੀਆਂ, ਲੋਨ ਦੀ ਗੱਲ ਕਰੋਗੇ ਸ਼ੁਰੂ ਦਾ ਨਾ ਤੁਸੀਂ ਕਿਹੜੀ ਮਰਜ਼ੀ ਜਗ੍ਹਾ ਤੇ ਆ ਜਾਓ, ਲੋਨ ਕਰਵਾ ਦਾਂ, ਕੋਈ ਚੱਕਰ ਨਹੀਂ। ਪੈਨ ਇੰਡੀਆ ਦੇ ਆਪਾਂ ਲੋਨ ਦੀ ਫੈਸਿਲਿਟੀ ਰੱਖਦੇ ਆ।
ਪੈਨ ਇੰਡੀਆ।
ਠੀਕ ਹੈ ਜੀ। ਹੁਣ ਜੇ ਗੱਲ ਕਰੋਗੇ ਰੇਟ ਦੀ ਤਾਂ ਮਿੱਤਰੋ ਦਿੱਲੀ ਨੂੰ ਵੀ ਕਦੇ ਕਦੇ ਬੀਟ ਕਰ ਦਿੰਦੇ ਨੇ ਇਹ, ਇਹੋ ਜਿਹੇ ਰੇਟ ਦੇ ਕੱਢ ਦਿੰਦੇ ਨੇ ਆਪਾਂ।
ਨਹੀਂ ਨਹੀਂ, ਆਪਣੀ ਚੀਜ਼ ਕੁਆਲਿਟੀ ਬਹੁਤ ਹਾਈ ਹੁੰਦੀ ਹੈ, ਆਪਾਂ ਕਦੇ ਮੀਟਰ ਬੈਕ ਨਹੀਂ, ਇਹ ਨਹੀਂ, ਉਹ ਨਹੀਂ, ਆਪਣਾ ਹਮੇਸ਼ਾ ਰਹਿੰਦਾ ਵੀ ਚੀਜ਼ ਵਧੀਆ ਦਈਏ, ਨਾਨ ਐਕਸੀਡੈਂਟਲ ਹੋਵੇ ਚੀਜ਼।
ਤੇ ਦੀਵਾਲੀ ਤੇ ਧਮਾਕਾ ਜੀ ਫਿਰ
ਹਾਂ ਫਿਰ ਵੀ ਕਰਾਂਗੇ, ਫਿਰ ਕਰਾਂਗੇ।
ਕਰਾਂਗੇ। ਗੱਡੀਆਂ ਲੱਗੀਆਂ ਸ਼ੁਰੂ ਕਰਨ, ਸਕਰੀਨਸ਼ਾਟ ਜ਼ਰੂਰ ਕਰੋ, ਹਰ ਤਰ੍ਹਾਂ ਦੀ ਲਗਜ਼ਰੀ ਕਾਰ ਦਿਖਾਵਾਂਗੇ। ਰੇਟ ਮਿੱਤਰੋ ਇਹੋ ਜਿਹੇ ਹੋਣਗੇ ਤੁਸੀਂ ਕਹੋਗੇ ਕਿ ਬਾਈ ਯਾਰ ਸਵਾਦ ਆ ਗਿਆ। ਮੰਨ ਕੇ ਚੱਲੋ ਵੀ ਨਾਰਮਲ ਕਾਰ ਦੇ ਰੇਟ ਦੇ ਵਿੱਚ ਤੁਹਾਨੂੰ ਕੁਝ ਗੱਡੀਆਂ ਲਗਜ਼ਰੀ ਆਪਾਂ ਦਵਾ ਦਾਂਗੇ। ਸਭ ਤੋਂ ਪਹਿਲਾਂ ਤਾਂ ਆਪਣੇ ਕੋਲ ਖੜੀ ਹੈ ਜੀ Mercedes, ਕਲਾਸ ਕਿਹੜੀ ਜੀ?
Mercedes ਸੀ ਆਪਣਾ ਈ ਕਲਾਸ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ।
ਸੀ ਈ ਕਲਾਸ। ਹਾਂਜੀ,
ਗੱਡੀ ਵਿਦ ਚੰਡੀਗੜ੍ਹ ਨੰਬਰ ਦਵਾਂਗੇ। ਇਹ ਵਾਲੀ ਗੱਡੀ ਸਾਢੇ ਤੇਰਾਂ ਲੱਖ ਰੁਪਏ ਦੀ ਵਿਦ ਨੰਬਰ ਦੇ ਦਾਂਗੇ ਕਾਰ।
ਮਾਡਲ
ਦੋ ਹਜ਼ਾਰ ਪੰਦਰਾਂ, first owner, well maintained, brand new car, ਚੱਲੀ ਵੀ ਨੱਬੇ ਕੇ ਹੈ, ਬਹੁਤ ਚੰਗੀ ਕਾਰ ਹੈ।
ਓਕੇ, ਲਓ ਜੀ, ਨੱਬੇ ਹਜ਼ਾਰ ਚੱਲੀ ਹੋਈ ਆ, ਦੋ ਹਜ਼ਾਰ ਚੌਦਾਂ ਪੰਦਰਾਂ।
ਪੰਦਰਾਂ ਪੰਦਰਾਂ glass top, top end variant ਹੈ।
ਤੇ ਉਹ ਬਰਾਬਰ ਦੇ ਵਿੱਚ ਇੱਕ ਹੋਰ ਖੜੀ, ਉਹ ਵੀ ਦੱਸ ਦੇਣੀ ਆਪਾਂ।
ਤੁਸੀਂ ਕਾਰ ਦਾ ਇੰਟੀਰੀਅਰ ਵੀ ਚੈੱਕ ਕਰੋਗੇ ਤਾਂ ਕਾਫੀ ਮਤਲਬ ਅੱਛੀ ਕਾਰ ਹੈ, ਨੀਟ ਐਂਡ ਕਲੀਨ ਹੈ।
ਕਹਿੰਦਾ ਈ ਤੇ ਸੀ ਦੇ ਵਿੱਚ ਗਰਾਰੀ ਅੜ ਜਾਂਦੀ ਆ ਬੰਦੇ ਦੀ, ਹਨਾ?
ਹਾਂਜੀ ਹਾਂਜੀ
ਜਦੋਂ ਈ ਦੇਖ ਲਈਦਾ ਫਿਰ ਈ ਕਣੀ ਹੋ ਜਾਂਦਾ, ਫਿਰ ਜਦੋਂ ਸੀ ਕਣੀ ਜਾਂਦਾ, ਫਿਰ ਕਹਿੰਦਾ ਯਾਰ ਮੈਂ ਆ ਵੀ ਲੈ ਲਾਂ। ਯਾਰ ਜਿਹੜੀ Mercedes ਗੱਡੀਆਂ ਨੇ ਨਾ, ਬਸ ਗੱਲਬਾਤ ਸਰੀ ਆ, ਮਤਲਬ ਤੁਹਾਨੂੰ ਪਤਾ ਹੀ ਆ। ਤੇ ਇਹ ਤਾਂ ਹੁਣ ਇੱਕ ਆ ਬਰਾਬਰ ਦੇ ਵਿੱਚ ਖੜੀ ਜੀ, ਕਿਹੜੀ ਹੈਗੀ ਆਪਣੀ?
A four ਹੈ ਜੀ, ਦੋ ਹਜ਼ਾਰ ਉੱਨੀ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਨਿਊ ਸ਼ੇਪ ਦੀ ਹੈ।
Audi A ਫੋਰ। ਓਕੇ,
ਇਹ ਕਾਰ ਚੱਲੀ ਹੈ ਸਿਰਫ ਛਿਹੱਤਰ ਹਜ਼ਾਰ।
ਲਓ ਜੀ,
ਫਸਟ ਓਨਰ ਹੈ, ਇਲੈਕਟ੍ਰੋਨਿਕ ਸਭ ਕੁਝ, ਵਰਚੁਅਲ ਕਾਕਪਿਟ ਹੈ, ਟੈਕਨੋ ਪੈਕ ਹੈ, ਟੌਪ ਐਂਡ ਵੇਰੀਐਂਟ ਹੈ, ਡਿਜੀਟਲ ਮੀਟਰ ਹੈ, ਟੌਪ ਐਂਡ ਵੇਰੀਐਂਟ ਹੈ, ਮੀਟਰ ਦੇ ਵਿੱਚ ਨੈਵੀਗੇਸ਼ਨ ਚੱਲਦਾ, ਬਹੁਤ ਹੀ ਚੰਗੀ ਕਾਰ ਹੈ।
ਓਕੇ ਜੀ, ਛਿਹੱਤਰ ਹਜ਼ਾਰ ਚੱਲੀ ਹੋਈ ਹੈ ਨਾ ਜੀ। ਦੋ ਹਜ਼ਾਰ ਉੱਨੀ A four new shape ਆ ਗਈ। ਤੇ ਰੇਟ ਕੀ ਰਹੂਗਾ ਜੀ ਫਿਰ ਉੱਨੀ ਦਾ?
ਇਹ ਹੈ ਕਿ ਸਾਢੇ ਇੱਕੀ ਲੱਖ ਰੁਪਏ ਪ੍ਰਾਈਸ ਹੈ।
ਸਾਢੇ ਇੱਕੀ ਲੱਖ ਰੁਪਏ ਦੀ ਆਹ ਇਹ ਡਿਮਾਂਡਿੰਗ ਪ੍ਰਾਈਸ ਨੇ, ਮੌਕੇ ਤੇ ਵਧੀਆ ਮਾਣ ਤਾਣ ਕਰਾ ਦੂੰ, ਪਰਵਾਹ ਨਾ ਮੰਨਿਓ। ਤੇ ਆਜੋ ਜੀ, ਤੇ ਆ ਸਾਹਮਣੇ ਵਾਲੇ ਖੜੀਆਂ ਨੇਗੀਆਂ ਚਾਰ, ਤੇ ਲਾਲ ਰੰਗ ਦੀ ਰੇਂਜ ਹੈ ਜੀ, ਨੰਬਰ ਪੇਡ ਨਾਲ ਆ ਜੀ, ਡਬਲ ਜ਼ੀਰੋ ਸਿਕਸ ਫੋਰ।
ਹਾਂਜੀ, ਨੰਬਰ ਨਾਲ ਹੈ, ਪੀਬੀ ਪੈਂਹਠ ਮੋਹਾਲੀ ਦਾ ਫਸਟ ਓਨਰ ਕਾਰ ਹੈ, ਸੱਠ ਹਜ਼ਾਰ ਚੱਲੀ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਟੌਪ ਐਂਡ ਵੇਰੀਐਂਟ ਹੈ, H S E dynamic with glass top, double silencer ਹੈ, ਬਹੁਤ ਪਿਆਰੀ ਕਾਰ ਹੈ।
ਹਾਂਜੀ, ਠੀਕ ਹੈ, okay.
ਕਾਰ ਦਾ ਪ੍ਰਾਈਸ ਹੈ ਅਠਾਈ ਲੱਖ ਰੁਪਏ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ ਕਰਾਂਗੇ, ਜੋ ਵੀ ਮਾਨਤਾਨ ਹੋਏਗਾ।
ਹੁਣ ਹਿਸਾਬ ਜਿਹਾ ਲਾਈਏ ਜੇ ਆਪਾਂ, ਅਠਾਈ ਲੱਖ ਚ ਰੇਂਜ ਵਾਲਾ ਸੁਪਨਾ ਪੂਰਾ ਹੋ ਰਿਹਾ।
ਫਸਟ ਓਨਰ ਹੈ, ਫਸਟ ਓਨਰ, ਪੰਜਾਬ ਨੰਬਰ, ਉੱਨੀ ਮਾਡਲ ਹੈ ਬਾਈ ਜੀ, ਬਹੁਤ ਪਿਆਰੀ ਕਾਰ ਹੈ।
ਇਹ ਵੀਰੇ ਇਹ ਨਵੀਂ ਕਿੰਨੇ ਕੁ ਦੀ ਪੈ ਜਾਂਦੀ ਹੈ ਆਈਡੀਆ?
ਨਵੀਂ ਕਾਰ ਅੱਜ ਕੱਲ੍ਹ ਪਚੱਤਰ ਲੱਖ ਰੁਪਏ ਦੀ, ਪਚੱਤਰ ਦੀ,
ਪਚੱਤਰ ਲੱਖ ਦੀ ਹੈ, ਆਪਣੇ ਕੋਲੋਂ ਅਠਾਈ ਲੱਖ ਦੀ ਲੈ ਜਾਓ।
ਅਠਾਈ ਲੱਖ ਦੀ, ਉਹ ਵੀ ਉੱਨੀ ਮਾਡਲ, ਪੰਜਾਬ ਨੰਬਰ ਨਾਲੇ, ਫਸਟ ਓਨਰ ਕਾਰ, brand new, P B ਪੈਂਹਠ ਜ਼ੀਰੋ ਜ਼ੀਰੋ ਚੌਂਹਠ।
ਪਹਿਲੇ ਨਾਮ ਦੀ ਆ, ਪੰਜਾਬ ਨੰਬਰ, ਪੇਡ ਨੰਬਰ ਨਾਲ ਆ। ਤੇ ਉਹ ਪਰਲੀ ਜੀ Mercedes
ਪਰਲੀ Mercedes ਸਾਢੇ ਸੋਲਾਂ ਲੱਖ ਰੁਪਏ ਦੀ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਸੀ ਕਲਾਸ ਹੈ, ਡਿਜੀਟਲ ਮੀਟਰ ਹੈ, ਉਹ sorry, C class, first owner, well maintained, brand new car, Punjab number ਦੀ।
ਮਾਡਲ, ਈ ਕਲਾਸ ਹੈ, ਸੀ। Okay ਜੀ, ਰੇਟ ਕਿੰਨੇ ਦੱਸੇ ਇਹਦਾ?
ਇਹਦਾ ਨੰਬਰ ਰੇਟ ਰੇਟ ਹੈਗਾ ਸਾਢੇ ਸੋਲਾਂ ਲੱਖ ਰੁਪਏ, ਆਇਆ ਦਾ ਮਾਨਤਾਨ ਕਰਦਾ।
ਤੇ ਦੋ ਨਗੀਨੇ ਉਹ ਖੜੇ ਨੇ ਬਾਈ, ਵਾਈਟ ਕਲਰ ਦੀ ਆ, ਦੋਨੋਂ ਹੀ ਸੀ ਕਲਾਸਾਂ ਨੇ ਨਾ ਜੀ।
ਐਸ ਕਲਾਸਾਂ ਜੀ, S top end variant ਫੁੱਲ।
S top variant ਆ ਗਏ, ਦੋ ਹਜ਼ਾਰ ਪੰਦਰਾਂ।
ਤੁਸੀਂ ਅੰਦਰ ਇੱਦਾਂ ਜਿਵੇਂ ਰੂਮ ਬਣੇ ਹੋਏ ਨੇ, ਸੋਫੇ ਲੱਗੇ ਹੋਏ ਨੇ, ਬਹੁਤ ਪਿਆਰੀ ਕਾਰ ਹੈ।
ਆ ਜਾਓ ਬਾਈ। ਇਹ ਤਾਂ ਬਸ ਐ ਮੰਨ ਕੇ ਚੱਲੋ ਵੀ
ਦੋ ਹਜ਼ਾਰ ਪੰਦਰਾਂ S class, top end variant, first owner, all original car ਹੈ। ਤੁਸੀਂ ਇੰਟੀਰੀਅਰ ਐਕਸਟੀਰੀਅਰ ਕਾਰ ਦਾ ਚੈੱਕ ਕਰੋਗੇ, ਜਸਟ ਲਾਈਕ ਆ ਮਤਲਬ ਐਰੋਪਲੇਨ, ਪ੍ਰਾਈਵੇਟ ਜੈਟ ਹੈ ਜੀ ਆਪਣਾ, ਉਸ ਤੋਂ ਵੀ ਤਾਂਹ ਦੀ ਕਾਰ ਹੈ।
ਪ੍ਰਾਈਵੇਟ ਜੈਟ ਹੈ ਜੀ।
ਬਹੁਤ ਹੀ ਚੰਗੀ ਗੱਡੀ ਹੈ, ਚੱਲੀ ਵੀ ਸੱਠ ਹਜ਼ਾਰ ਹੈ ਸਿਰਫ ਤੇ ਓਨਰ ਫਸਟ ਹੈ, ਫੁੱਲ ਇੰਸ਼ੋਰੈਂਸ ਹੈ, ਸਾਰੀ ਓਰੀਜਨਲ ਹੈ, ਟਾਇਰ ਵੀ ਨਵੇਂ ਨੇ, ਗੱਡੀ ਬਹੁਤ ਹੀ ਚੰਗੀ ਹੈ।
ਓਕੇ,
ਕਾਰ ਦਾ ਹਾਂਜੀ ਸਾਢੇ ਪੱਚੀ ਲੱਖ ਰੁਪਏ ਦੀ ਕਾਰ ਦੇ ਦਾਂਗੇ
ਪੰਦਰਾਂ ਐਸ ਕਲਾਸ ਤੇ ਸਾਢੇ ਪੱਚੀ ਲੱਖ ਰੁਪਏ ਦੀ ਆ ਬਣ ਜੂਗੀ। ਇਹ ਵੀ ਇਹਦੇ ਨਾਲ ਦੀ ਹੈ ਜੀ।
ਕਾਰ ਦੇ। ਹਾਂਜੀ, ਨਾਲ ਦੀ ਹੈ ਜੀ, ਦੋ ਹਜ਼ਾਰ ਪੰਦਰਾਂ, first owner, well maintained, brand new car, ਇੰਟੀਰੀਅਰ ਐਕਸਟੀਰੀਅਰ ਕਾਰ ਦਾ ਬਹੁਤ ਹੀ ਵਧੀਆ।
ਹਾਂਜੀ,
ਕਾਰ ਦਾ ਜਿਹੜਾ ਪ੍ਰਾਈਸ ਹੈ ਰਹਿਣ ਵਾਲਾ, ਉਹ ਦੇ ਦਾਂਗੇ ਆਪਾਂ ਛੱਬੀ ਲੱਖ ਰੁਪਏ ਦੀ, ਔਨ ਟੇਬਲ ਨੈਗੋਸੀਏਸ਼ਨ ਹੈ।
ਲਓ ਬਾਈ,
ਜਿਹੜਾ ਇੰਟੀਰੀਅਰ ਇੱਕ ਵਾਰੀ ਚੈੱਕ ਕਰੋਗੇ ਤਾਂ ਕਾਰ ਬਹੁਤ ਹੀ ਚੰਗੀ ਹੈ। ਦੋਵਾਂ ਦਾ ਕਿਸੇ ਜੋ ਵੀ ਇੰਟੀਰੀਅਰ ਚੈੱਕ ਕਰਾਓ ਭਾਜੀ ਇਹਨਾਂ ਨੂੰ।
ਲਓ ਬਾਈ, ਇੱਧਰ ਜੇ ਉਹ ਦੇਖਿਓ, ਚੈੱਕ ਕਰੋ ਇੱਕ ਵਾਰੀ, ਡੋਰ ਓਪਨ ਹੋ ਗਿਆ ਜੀ। ਫਿਰ ਆਪਾਂ ਇੱਕ ਵਾਰੀ ਅੰਦਰੋਂ ਝਾਤੀ ਮਰਾ ਦਿੰਦੇ ਹਾਂ, ਚਾਹੇ ਇੱਧਰਲੀ ਤੇ ਆ ਜਾਂ ਓਪਨ ਹੋ ਗਈ।
ਪਰਲਾ ਖੁੱਲ ਗਿਆ ਜੀ, ਦੇਖੋ।
ਆ ਜਾਓ ਬਾਈ, ਸਾਨੂੰ ਦਰਸ਼ਨ ਕਰਾਈਏ ਮਿੱਤਰੋ ਜਹਾਜ਼ ਦੇ ਹੈ। ਆ ਜਾਓ ਬਾਈ, ਗੱਡੀ ਕਾਹਦੀ ਮਿੱਤਰੋ, ਜਹਾਜ਼ ਹੀ ਹੈ। ਕਰੋ ਬਾਈ ਇੰਟੀਰੀਅਰ ਚੈੱਕ। ਇਹਦੇ ਡੋਰ ਵੀ ਉਹ ਸੌਫਟ ਕਲੋਜ਼ਰ ਹੁੰਦੇ ਨੇ ਨਾ ਜੀ?
ਪਿੱਛੇ ਦੇਖੋ ਜੀ ਇੱਕ ਵਾਰੀ। ਹਾਂ, ਸੌਫਟ ਕਲੋਜ਼ ਡੋਰ ਹੈ ਜੀ ਇਹਦੇ।
ਹਾਂ, ਤੁਹਾਨੂੰ ਦਿਖਾਈਏ। ਲਾ ਬਾਈ, ਕਰੋ ਚੈੱਕ ਬਈ ਇੰਟੀਰੀਅਰ। ਮਗਰਲੇ ਪਾਸੇ ਲੱਗੇ ਹੁੰਦੇ ਨੇ ਮਿੱਤਰੋ ਇਹਦੇ ਛੋਟੇ ਛੋਟੇ ਟੀਵੀ, ਜਿਹਦੇ ਵਿੱਚ ਲੰਮਾ ਸਫ਼ਰ ਹੋਵੇ ਕਿਸੇ ਵੀਰ ਭਾਈ ਦਾ।
ਰੀਅਰ ਐਂਟਰਟੇਨਮੈਂਟ, ਹਾਂਜੀ।
ਲਓ ਜੀ, ਰੀਅਰ ਐਂਟਰਟੇਨਮੈਂਟ ਨਾਲ ਚੱਕ। ਮੈਂ ਕਿਹਾ ਜੀ ਕਿਸੇ ਬੰਦੇ ਨੇ ਨਾ ਜਾਣਾ ਹਨਾ, ਫਿਲਮ ਫੁਲਮ ਜੀ ਲਾ ਕੇ ਬਹਿ ਜਾ ਕਰਦਾ ਹਨਾ,
ਮੈਂ ਕਹਿ ਰਿਹਾ ਜੀ, ਬਸ ਮਾਲਕ ਦਾ ਨਾਮ ਚੱਲਦਾ, ਮੈਂ ਰੱਬ ਦਾ ਪਾਠ ਕਰਦਾ ਜਾਵੇਂ ਪਿੱਛੇ।
ਆਨੰਦ ਆਊਗਾ ਹੈ। ਲੈ ਬਾਈ ਇਹ ਅੱਛਾ ਜੀ ਵੀਰੇ, ਜੇ ਗੱਲ ਕਰੀਏ ਨਵੀਂ ਨਾਲੋਂ ਤਾਂ ਬਹੁਤ ਰੇਟ ਦਾ ਹੋ ਗਿਆ। ਨਵੀਂ ਕਿੰਨੇ ਕੁ ਦੀ ਪੈ ਜਾਂਦੀ ਰਾਉਂਡ ਹੈ?
ਨਵੀਂ ਭਾਜੀ ਦੋ ਕਰੋੜ ਦੇ ਆਸ-ਪਾਸ ਦੀ ਹੈ।
ਮਿੱਤਰੋ, ਦੋ ਦੋ ਕਰੋੜ ਦੀਆਂ ਨਵੀਆਂ ਪੈਂਦੀਆਂ ਨੇ ਆਹ ਐਸ ਕਲਾਸਾਂ। ਆਹ ਪੱਚੀ ਲੱਖ ਦੀ ਜੀ, ਆਹ ਛੱਬੀ ਦੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਕਿਹੜੀ ਮਰਜ਼ੀ ਲੈ ਜਾਓ, ਇਹਦੇ ਵਿੱਚ ਵੀ ਮਾਣ ਤਾਣ ਕਰਾ ਦਾਂਗੇ। ਲਾ ਲਓ ਹਿਸਾਬ। ਤੇ ਫੋਰਡ ਜੀ endeavour
endeavour ਜੀ, ਲੋਕਾਂ ਕੋਲ ਦਿਲ ਨਾਲ ਕੋਈ ਇੱਕ ਨਹੀਂ endeavour ਖੜੀ ਹੁੰਦੀ, ਕਈਆਂ ਕੋਈ ਇੱਕ, ਕਈ ਦੋ।
ਕਿਹੜੀ ਜੀ ਇਹ? ਟੂ
ਆਪਣੇ ਕੋਲ ਪੰਜ endeavour ਖੜੀਆਂ ਕਾਲੇ ਰੰਗ ਦੀਆਂ, ਦੋ ਹਜ਼ਾਰ ਇੱਕੀ ਸਪੋਰਟ ਟੌਪ ਐਂਡ ਵੇਰੀਐਂਟ, four by four ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ।
ਕਾਲੇ ਰੰਗ ਦੀਆਂ। ਹਾਂਜੀ,
ਗੱਡੀ ਦਾ ਪ੍ਰਾਈਸ ਹੈਗਾ ਅਠਾਈ ਲੱਖ ਰੁਪਏ।
ਦੋ ਹਜ਼ਾਰ ਇੱਕੀ ਹੈ ਨਾ ਜੀ ਇਹ?
ਇੱਕੀ, four by four, first owner, well maintained, brand new car, sport line ਹੈ, ਸਪੋਰਟ, ਫਸਟ ਓਨਰ ਹੈ, ਬਹੁਤ ਹੀ ਚੰਗੀ ਕਾਰ ਹੈ।
ਲਓ,
ਤੁਸੀਂ ਇੰਟੀਰੀਅਰ ਐਕਸਟੀਰੀਅਰ ਚੈੱਕ ਕਰੋਗੇ, ਆਟੋ ਪਾਰਕਿੰਗ ਹੈ, ਪੈਰਾਨੋਮਿਕ ਰੂਫ ਹੈ, ਆਟੋ ਲੇਨ ਅਸਿਸਟ ਹੈ, ਬਹੁਤ ਹੀ ਪਿਆਰੀ ਕਾਰ ਹੈ। ਸਾਰਾ ਕੁਛ ਇਹ 'ਚ feature ਆਉਂਦੇ ਆ।
ਤੇ ਮਰਸ Mercedes blue colour.
Blue colour, ਦੋ ਹਜ਼ਾਰ ਅਠਾਰਾਂ, first owner, well maintained, brand new car, new shape ਦੀ ਹੈ, ਈ ਕਲਾਸ ਹੈ।
ਓਕੇ ਜੀ।
Car just like a luxury feel ਦਿੰਦੀ ਹੈ ਪੂਰੀ, ਪੈਰਾਨੋਮਿਕ ਰੂਫ ਹੈ।
ਇਹਨਾਂ ਨੂੰ ਤਾਂ ਹੁੰਦਾ ਹੀ ਕੁਛ ਨਹੀਂ ਹਨਾ ਜੀ, ਘੈਂਟ।
ਕਾਰ ਦਾ ਜਿਹੜਾ ਪ੍ਰਾਈਸ ਹੈ ਉਹ ਹੈਗਾ ਛੱਬੀ ਲੱਖ ਰੁਪਏ, ਵਿਦ ਚੰਡੀਗੜ੍ਹ ਨੰਬਰ ਦਵਾਂਗੇ ਲਾ ਕੇ।
ਇਹ ਹੈਗੀ ਹੈ ਅਠਾਰਾਂ ਮਾਡਲ ਈ ਕਲਾਸ ਹੈ ਨਾ ਜੀ, ਛੱਬੀ ਛੱਬੀ ਲੱਖ ਦੀ।
ਛੱਬੀ ਲੱਖ ਦੀ ਵਿਦ ਚੰਡੀਗੜ੍ਹ ਨੰਬਰ। ਨਾਲ ਹੀ ਇੱਧਰ ਦੇਖੋ Ford endeavour, ਆਹ ਦੇਖੋ ਜੀ, ਇਹ ਵੀ ਸਪੋਰਟ ਲਾਈਨ ਹੈ, ਫੋਰਡ ਦਿਖਦੇ ਫੋਰਡ ਜਗਦਾ ਕਾਰ 'ਚ।
ਹਾਂਜੀ, ਆ ਜਾਓ ਬਾਈ, ਪਹਿਲਾਂ ਦੱਸ ਦੀ ਜੀ, ਫਿਰ ਆਪਾਂ ਇਹ ਲੰਘ ਚੱਲਾਂਗੇ। ਅੱਛਾ ਜੀ, ਐਲਈਡੀ ਗ੍ਰਿਲ ਨਾਲ ਹੈ।
ਹਾਂਜੀ, ਪੂਰਾ ਐਲਈਡੀ ਗ੍ਰਿਲ ਨਾਲ ਹੈ ਜੀ। ਫੋਰਡ ਦੀ ਫਸਟ ਔਨ ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਆਲ ਓਰੀਜਨਲ ਹੈ, ਆਫਟਰ ਮਾਰਕੀਟ ਗ੍ਰਿਲ ਲੱਗੀ ਹੈ ਕਾਰ 'ਚ ਤੇ ਸਪੋਰਟ ਐਂਡ ਵੇਰੀਐਂਟ ਹੈ।
ਮਾਡਲ ਕਿੰਨਾ ਜੀ ਇਹਦਾ?
ਕਾਰ ਦਾ ਪ੍ਰਾਈਸ ਹੈ ਸਾਢੇ ਸਤਾਈ ਲੱਖ ਰੁਪਏ।
ਲਓ ਜੀ, ਸਾਢੇ ਸਤਾਈ ਲੱਖ ਦੀ Ford endeavour.
ਚੱਲੀ ਲੱਖ ਹੈ, ਅੰਡਰ ਵਾਰੰਟੀ ਹੈ, ਡੇਢ ਲੱਖ ਤੱਕ, panoramic roof, auto parking, four by four, brand new car.
ਓਕੇ ਜੀ। ਇਹ ਆਪਣੀ ਆ ਗਈ ਤਿੰਨ ਪੁਆਇੰਟ ਦੋ।
ਦੋ ਹਜ਼ਾਰ ਅਠਾਰਾਂ, ਤਿੰਨ ਪੁਆਇੰਟ ਦੋ ਟਾਈਟੇਨੀਅਮ, ਦੋ ਹਜ਼ਾਰ ਅਠਾਰਾਂ, ਬਾਈ ਲੱਖ ਰੁਪਏ ਡਿਮਾਂਡ ਹੈ ਕਾਰ ਦੀ।
ਓਕੇ।
ਅਠਾਰਾਂ ਮਾਡਲ ਹੈ, ਫਸਟ ਓਨਰ ਹੈ, ਬ੍ਰੈਂਡ ਨਿਊ ਕਾਰ ਹੈ, ਬਲੈਕ ਰੰਗ ਦੀ ਹੈ, ਅਲਟੀਮੇਟ ਕਾਰ ਹੈ ਜਿਹਨੂੰ ਕਹਿੰਦੇ। ਪੈਰਾਨੋਮਿਕ ਰੂਫ, four by four, ਤਿੰਨ ਪੁਆਇੰਟ ਦੋ ਟਾਈਟੇਨੀਅਮ, ਬਹੁਤ ਹੀ ਚੰਗੀ ਗੱਡੀ ਹੈ ਜੀ, ਚੱਲੀ ਵੀ ਅੱਸੀ ਹਜ਼ਾਰ ਹੈ।
ਇਹ ਤਾਂ ਬਾਈ ਵੱਡੇ ਝੋਟੇ ਨੇਗੇ। ਤੇ ਉਹ ਦੱਸੋ ਜੀ, ਪਰਲੇ ਪਾਸੇ ਤਿੰਨ ਖੜੀ ਨੇ ਆਪਣੇ ਉਹਦਾ। ਸਭ ਤੋਂ ਪਹਿਲਾਂ ਤਾਂ ਆ ਗਈ Mercedes ਬਲੈਕ।
Mercedes ਸੋਲਾਂ ਮਾਡਲ ਹੈ, ਸੋਲਾਂ ਲੱਖ ਡਿਮਾਂਡ ਹੈ ਜੀ ਕਾਰ ਦੀ।
ਓਕੇ,
ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਆਲ ਓਰੀਜਨਲ ਹੈ, ਇੰਸ਼ੋਰੈਂਸ ਵੀ ਵੈਲਿਡ ਹੈ, ਟਾਇਰ ਵੀ ਨਵੇਂ ਨੇ ਕਾਰ ਦੇ। ਕਾਰ ਦਾ ਜਿਹੜਾ ਪ੍ਰਾਈਸ ਹੈ ਉਹ ਹੈ ਸੋਲਾਂ ਲੱਖ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ ਕਰ ਦਾਂਗੇ।
ਸੋਲਾਂ ਲੱਖ ਡਿਮਾਂਡ ਹੈ। ਤੇ ਇੱਕ ਆ ਦਿਖਾ ਦੇ ਵਾਈਟ ਆ ਕਿੱਧਰ ਆ ਕੇ ਬਿਮਰ।
ਇਹ ਜੀ ਬੀਮਰ ਦੋ ਹਜ਼ਾਰ ਅਠਾਰਾਂ, ਅਠੱਤੀ ਹਜ਼ਾਰ ਕਿਲੋਮੀਟਰ ਡਰੀਵਨ ਹੈ, ਸੱਤ ਸੌ ਤੀਹ M Sport top end variant, ਜਿਹਦੇ ਰੂਫ 'ਚ ਵੀ ਕਾਫੀ ਅੱਛੀ ਇੰਟੀਰੀਅਰ ਹੋ ਰੱਖਿਆ ਇਹਦਾ।
ਐਮ ਸਪੋਰਟ ਆ ਗਈ। ਇਹ ਚੱਲੀ ਤੁਹਾਨੇ ਕਿਹਾ ਜੀ ਅਠਾਈ
ਇਹ ਚੱਲੀ ਹੈ ਜੀ ਅਠੱਤੀ ਹਜ਼ਾਰ, ਅਠੱਤੀ ਹਜ਼ਾਰ।
ਅਠੱਤੀ ਹਜ਼ਾਰ ਚੱਲੀ ਹੋਈ ਹੈ।
ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰਾਂਡ ਨਿਊ ਕਾਰ ਹੈ। ਇੰਟੀਰੀਅਰ ਐਕਸਟੀਰੀਅਰ ਕਾਰ ਦਾ ਬਹੁਤ ਹੀ ਚੰਗਾ ਹੈ
ਹੁਣ ਕੋਈ ਭਰਾ ਜੀ ਇਹ ਗੱਡੀ ਨਵੀਂ ਲੈਣ ਚੱਲੇ ਜੀ ਸ਼ੋਰੂਮ 'ਚ, ਕਿੰਨੇ ਦੀ ਪੜ ਜਾਂਦੀ ਹੈ?
ਤੇ ਡੇਢ ਕਰੋੜ, ਡੇਢ ਤੋਂ ਦੋ ਦੇ ਆਸ-ਪਾਸ ਦੀ ਨਵੀਂ ਕਾਰ ਹੈ।
ਡੇਢ ਕਰੋੜ ਮੰਨ ਲਓ।
ਦੋ ਦੇ ਆਸ-ਪਾਸ, ਸੱਤ ਸੌ ਤੀਹ ਐਮ ਸਪੋਰਟ ਹੈ।
ਲਓ ਜੀ, ਡੇਢ ਕਰੋੜ, ਡੇਢ ਤੋਂ ਦੋ ਦੇ ਵਿਚਾਲੇ ਗੱਡੀ ਭਿੜਦੀ ਆ ਆ ਵਾਲੀ।
ਤੁਸੀਂ ਇੰਟੀਰੀਅਰ ਚੈੱਕ ਕਰੋ ਕਾਰ ਦਾ,
ਲੈ ਇੱਕ ਵਾਰੀ ਦਰਸ਼ਨ ਵੀ ਕਰਾ ਦੇ ਅੰਦਰੋਂ ਬਾਈ ਤੁਹਾਨੂੰ ਗੱਡੀ ਕੀ ਗੱਡੀ।
ਮੈਂ ਕਹਿੰਦਾ ਤੁਸੀਂ ਦੇਖ ਕੇ ਫੈਨ ਹੋ ਜਾਓਗੇ।
ਮਿੱਤਰੋ, ਇੱਕ ਤੋਂ ਇੱਕ ਪਈਆਂ ਨੇ ਚੀਜ਼ਾਂ ਇਹਦੇ ਵਿੱਚ।
ਬਟਨ ਦਬੋ ਜੀ ਉਧਰਲੇ ਪਾਸੇ,
ਲਓ ਬਾਈ, ਕਰੋ ਚੈੱਕ। ਅੱਛਾ, ਤੇ ਸੈਂਟਰ ਦੇ ਵਿੱਚ ਵੀ ਕੀ ਚੀਜ਼ ਹੈ? ਇਹ ਟੱਚ ਹੈਗਾ ਸਾਰਾ?
ਇਹਦੇ ਸੈਂਟਰ ਟੱਚ ਪੈਡ, ਸਾਰਾ ਕੰਟਰੋਲ ਇੱਥੋਂ ਹੁੰਦਾ ਜੀ ਕਾਰ।
ਓਕੇ ਜੀ। ਲੈ ਬਈ, ਅੱਗੋਂ ਵੀ ਦੇਖ ਲਈ, ਮਗਰੋਂ ਵੀ ਦੇਖ ਲਓ ਆ ਕੇ ਇੱਕ ਵਾਰੀ, ਜਿੰਨੇ ਭਰਾ ਦੇਖ ਰਹੇ ਹੋ।
ਐਮ ਸਪੋਰਟ ਵੇਰੀਐਂਟ ਹੈ ਜੀ ਇਹ। ਇਹ 'ਚ ਮਸਾਜਰ ਮਸੂਜਰ ਸਾਰਾ ਕੁਝ ਹੀ ਆਉਂਦਾ ਕਾਰ ਸੀਟਾਂ ਦੇ ਵਿੱਚ।
ਸੀਟਾਂ ਦੇ ਵਿੱਚ ਜੀ। ਬੱਲੇ ਬੱਲੇ। ਲੈ ਬਾਈ, ਹੁਣ ਰੇਟ ਦਵਾਂਗੇ ਤੁਹਾਨੂੰ ਮਿੱਤਰੋ ਘੈਂਟ। ਡੇਢ ਤੋਂ ਦੋ ਕਰੋੜ ਦੀ ਕਹਿੰਦੇ ਵੀ ਕਾਰ ਹੈ, ਮਸਾਜਰਾਂ ਸੀਟਾਂ ਨਹੀਂ ਹੋਈਆਂ।
ਸੌਫਟ ਕਲੋਜ਼ ਡੋਰ ਹੈ ਜੀ, ਆਪੇ ਬੰਦ ਹੋ ਗਿਆ। ਬਹੁਤ ਪਿਆਰੀ ਕਾਰ ਹੈ ਜੀ, ਸਾਰੇ ਹੀ ਓਰੀਜਨਲ ਹੈ।
ਦੇ ਕਿੰਨੇ ਦਵਾਂਗੇ ਜੀ ਗੱਡੀ ਇਹ?
ਗੱਡੀ ਬਹੁਤ ਘੱਟ ਚੱਲੀ ਹੈ। ਤਰਤਾਲੀ ਲੱਖ ਮੰਗਦੇ ਆ ਜੀ ਕਾਰ ਦਾ, ਮੈਂ ਚਾਲੀ ਲੱਖ ਦੇ ਆਸ-ਪਾਸ ਦੇ ਦਾਂਗੇ ਗੱਡੀ।
ਓਕੇ, ਡੇਢ ਕਰੋੜ ਤੋਂ ਵੱਧ ਦੀ ਪੈਂਦੀ ਆ, ਅੱਜ ਬਾਈ ਕਹਿੰਦਾ ਚਾਲੀ ਦੇ ਏੜ ਗੇੜ ਗੱਡੀ ਦੇ ਦਾਂਗੇ। ਅਠੱਤੀ ਹਜ਼ਾਰ ਚੱਲੀ ਹੋਈ ਸਿਰਫ, ਅਠਾਰਾਂ ਮਾਡਲ ਕਾਰ ਹੈ।
ਅਠਾਰਾਂ ਮਾਡਲ।
ਤੇ ਆ ਵੀਰੇ Mercedes
Mercedes ਉੱਨੀ ਮਾਡਲ ਹੈ ਜੀ, ਐਸ ਕਲਾਸ ਹੈ, ਟੌਪ ਐਂਡ ਵੇਰੀਐਂਟ ਹੈ, ਪਚਾਨਵੇਂ ਹਜ਼ਾਰ ਚੱਲੀ ਹੈ ਗੱਡੀ।
ਉੱਨੀ, ਹਾਂਜੀ ਠੀਕ ਹੈ,
ਤੁਹਾਨੂੰ ਇਹ ਵੀ ਤਰਤਾਲੀ ਲੱਖ ਡਿਮਾਂਡ ਹੈ, ਇਕਤਾਲੀ ਚਾਲੀ ਦੇ ਆਸ-ਪਾਸ ਗੱਡੀ ਦੇ ਦਾਂਗੇ, ਵਿਦ ਚੰਡੀਗੜ੍ਹ ਨੰਬਰ ਦੇਵਾਂਗੇ ਗੱਡੀ ਵੀ।
ਚਾਲੀ ਇਕਤਾਲੀ ਦੇ ਏੜ ਗੇੜ ਇਹ ਵੀ ਗੱਡੀ ਤੁਹਾਨੂੰ। ਲਓ ਜੀ, ਇੱਕ Mercedes ਦੀ ਆ ਗਈ ਵੀਰੇ ਉੱਚੀ ਜੀ ਕਾਰ, ਕਿਹੜੀ ਹੈ ਜੀ ਇਹ?
ਦੋ ਹਜ਼ਾਰ ਬਾਈ ਮਾਡਲ ਹੈ ਜੀ, G L E top end variant, first owner, well maintained, brand new car, ਪੰਜਾਹ ਹਜ਼ਾਰ ਕਿਲੋਮੀਟਰ ਡਰੀਵਨ ਹੈ, ਆਲ ਓਰੀਜਨਲ ਕਾਰ ਹੈ।
ਵਾਹ।
ਇੰਟੀਰੀਅਰ ਐਕਸਟੀਰੀਅਰ ਦੇ ਬਹੁਤ ਹੀ ਅੱਛੇ ਨੇ, navigation, back camera, sensor and all, panoramic roof.
ਅੱਛਾ, ਇਹਦੇ ਵਿੱਚ ਸਕਰੀਨ ਡਿਸਪਲੇ ਵੀ ਆਉਣਾ, ਉਹ ਆ ਗਈ ਲੌਂਗ।
ਹਾਂਜੀ ਹਾਂਜੀ ਸਾਰਾ ਜੀ ਸਾਰਾ। ਇਹ ਨਵੀਂ ਲੇਟੈਸਟ ਵਾਲੀ ਹੈ ਜੀ, ਬਾਈ ਮਾਡਲ ਹੈ, ਬੀ ਐਸ ਸਿਕਸ ਹੈ ਤੇ ਚੱਲੀ ਵੀ ਪੰਜਾਹ ਹਜ਼ਾਰ ਹੈ।
ਦੋ ਹਜ਼ਾਰ ਬਾਈ,
ਬਹੁਤ ਪਿਆਰੀ ਕਾਰ ਹੈ।
ਸਿਰਫ ਪੰਜਾਹ ਹਜ਼ਾਰ ਚੱਲੀ ਹੋਈ ਆ ਬਾਈ ਆਹ ਕਾਰ ਜਿਹੜੀ ਹੁਣ ਤੁਸੀਂ ਵੀਡੀਓ 'ਚ ਦੇਖ ਰਹੇ ਹੋਗੇ।
ਕਾਰ ਦਾ ਤੁਸੀਂ ਪਿੱਛੇ ਵੀ ਐਕਸਟੀਰੀਅਰ ਚੈੱਕ ਕਰੋਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ।
ਤੇ ਲਓ ਬਾਈ, ਕਰੋ ਚੈੱਕ।
ਇਹ ਰਿਕਲਾਈਨਰ ਸੀਟਸ ਆਉਂਦੀਆਂ ਪਿੱਛੇ ਵੀ, ਇੱਥੋਂ ਰਿਕਲਾਈਨ ਹੋ ਜਾਂਦੀ ਹੈ।
ਓਕੇ, ਐਡਜਸਟ ਹੋ ਜਾਂਦੇ ਨੇ ਸਾਰੀਆਂ ਜੀ।
ਆਹ ਦੇਖੋ ਐਡਜਸਟ, ਹਾਂਜੀ, ਇਹ ਦੇਖੋ ਤੁਸੀਂ, ਸੀਟ ਨਹੀਂ ਤਾਂ ਇੱਦਾਂ ਹੁੰਦੀਆਂ ਨੇ, ਇਹ ਨਵੇਂ ਚ ਆਉਣ ਲੱਗੀਆਂ।
ਹੁਣ ਇਹ ਦਵਾਂ ਕਿੰਨੇ 'ਚ ਆਪਾਂ?
ਗੱਡੀ ਦਾ ਪ੍ਰਾਈਸ ਹੈ ਜੀ ਪੈਂਹਠ ਲੱਖ ਰੁਪਏ, ਪੈਂਹਠ, ਬਾਈ ਮਾਡਲ ਹੈ,
ਪੈਂਹਠ ਲੱਖ ਰੁਪਏ ਦੀ। ਲਓ ਬਾਈ, ਆਪਣੇ ਜਿਹੜੇ ਪਿੰਡਾਂ ਦੇ ਵਿੱਚ ਕਹਿੰਦੇ ਨੇ ਕਿ ਧੱਕੜ ਗੱਡੀ ਲੈਣੀ ਆ, ਸਕਾਰਪੀਓ ਐਨ, ਕਾਲਾ ਰੰਗ
ਕਾਲਾ ਰੰਗ, ਬਾਈ ਮਾਡਲ ਹੈ ਜੀ ਕਾਰ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰਾਂਡ ਨਿਊ ਕਾਰ ਹੈ, ਫੋਰ ਬਾਈ ਟੂ ਆਟੋ ਹੈ, ਜ਼ੈਡ ਅੱਠ ਐਲ ਹੈ।
ਬਾਈ।
ਕਾਰ ਦੇ ਦਾਂਗੇ ਤੁਹਾਨੂੰ ਉੱਨੀ ਲੱਖ ਨੱਬੇ ਹਜ਼ਾਰ ਰੁਪਏ ਦੀ।
ਲਓ ਜੀ, ਉੱਨੀ ਲੱਖ ਨੱਬੇ ਹਜ਼ਾਰ ਰੁਪਏ ਦੀ ਸਕਾਰਪੀਓ ਐਨ।
ਇੰਟੀਰੀਅਰ ਚੈੱਕ ਕਰ ਸਕਦੇ ਹੋ ਤੁਸੀਂ ਗੱਡੀ ਦਾ।
ਲਓ ਬਈ, ਘੈਂਟ ਕਾਰ ਹੈ। ਤੇ ਆ ਦੱਸੋ ਦੀ Audi
Audi ਦੋ ਹਜ਼ਾਰ ਸਤਾਰਾਂ ਮਾਡਲ ਹੈ, ਫਸਟ ਓਨਰ ਹੈ, ਪ੍ਰੀਮੀਅਮ ਪਲੱਸ ਹੈ, ਟੌਪ ਐਂਡ ਵੇਰੀਐਂਟ ਹੈ, ਆਲ ਓਰੀਜਨਲ ਹੈ। ਇੰਟੀਰੀਅਰ ਐਕਸਟੀਰੀਅਰ ਕਾਰ ਦਾ ਬਹੁਤ ਹੀ ਚੰਗਾ ਹੈ। ਵਰਚੁਅਲ ਕਾਕਪਿਟ ਆਉਂਦਾ ਇਹ 'ਚ ਵੀ। ਤੁਸੀਂ ਚੈੱਕ ਕਰੋਗੇ, ਗੱਡੀ ਦਾ ਪ੍ਰਾਈਸ ਬਹੁਤ ਚੰਗਾ ਹੈ। ਸਾਢੇ ਚੌਵੀ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਤੁਹਾਨੂੰ।
ਲਓ ਜੀ, ਸਾਢੇ ਚੌਵੀ ਲੱਖ ਰੁਪਏ ਦੀ ਆਹ ਤੇ ਇੱਕ ਸਕਾਰਪੀਓ ਕਲਾਸਿਕ ਖੜੀ ਹੈ ਜੀ।
ਨੈਟ ਫੈਟ ਪ੍ਰਾਈਸ ਹੈ ਦੇਣ ਵਾਲਾ ਇਸ ਕਾਰ ਦਾ।
ਮਾਡਲ ਜੀ ਸਕਾਰਪੀਓ ਦਾ?
ਇਹ ਸਕਾਰਪੀਓ ਤੁਹਾਨੂੰ ਦੇ ਦਾਂਗੇ ਸਾਢੇ ਸੱਤ ਲੱਖ ਰੁਪਏ ਦੀ, ਦੋ ਹਜ਼ਾਰ ਪੰਦਰਾਂ, first owner, well maintained, brand new car.
ਕਿੰਨੇ ਦੀ ਜੀ?
ਇਹ ਦੇ ਦਾਂਗੇ ਸਾਢੇ ਸੱਤ ਲੱਖ ਰੁਪਏ ਦੀ।
ਅੱਛਾ, ਜੇ ਹੁਣ ਇਹ ਇਹ ਨਵੀਂ ਆ ਗਈ ਤਾਂ ਇਹਦੇ ਰੇਟ ਘਟਾਉਂਗੇ ਹੈਂ?
ਹਾਂਜੀ ਵੀਰ ਜੀ, ਤਾਂ
ਸਾਢੇ ਸੱਤ ਲੱਖ ਰੁਪਏ ਦੀ ਦੋ ਹਜ਼ਾਰ ਪੰਦਰਾਂ S ਗਿਆਰਾਂ।
ਨਹੀਂ ਜੀ, ਇਹ ਐਸ ਸਿਕਸ ਹੈ, ਕਨਵਰਟਡ ਐਸ।
ਕਨਵਰਟਡ ਟੂ ਐਸ ਗਿਆਰਾਂ ਹੈ।
ਹਾਂਜੀ, ਦਸ।
ਸਾਢੇ ਸੱਤ ਲੱਖ ਰੁਪਏ ਦੀ ਦੋ ਹਜ਼ਾਰ ਪੰਦਰਾਂ ਮਾਡਲ ਦੀ ਆ ਲੈ ਜਾਓ। ਲੈ ਬਾਈ, ਲਓ ਜੀ, ਇੱਕ ਕਾਲੇ ਰੰਗ ਦੀ ਫੋਰਡ endeavour.
ਆ ਖੋਲੀ,
ਇਹ ਚ ਤਾਂ ਬਈ ਮੈਂ ਕਹਿੰਦਾ ਬਈ ਇਹਦੇ ਉੱਪਰ ਕਿੰਨਾ ਕੁ ਪੈਸਾ ਲਾਇਆ ਜੀ, ਕਿਉਂਕਿ ਇਹਦੇ ਲਾਈਟਾਂ ਵੀ ਚੇਂਜ ਨੇ।
ਇਹ ਕਾਲੇ ਰੰਗ ਦਾ ਸੱਪ ਹੈ ਜੀ। ਖੋਲੀ ਚਾਬੀ। ਸੱਤ ਲੱਖ ਰੁਪਏ ਲਾਇਆ ਜੀ ਕਾਰ ਦੇ ਉੱਪਰ। ਤੁਸੀਂ ਕਾਰ ਦੇਖੋਗੇ ਤਾਂ rangerover ਤੋਂ ਉੱਪਰ ਦੀ ਬਣਾ ਰੱਖੀ ਹੈ। ਇਹ ਤਾਂ ਫੋਰਡ ਮਸਟੈਂਗ ਵਰਗੀ ਹੈ। ਇਹ ਗੱਡੀ ਦਾ ਜਿਹੜਾ ਪ੍ਰਾਈਸ ਆ ਨਾ, ਤੇ ਕਾਰ ਫਸਟ ਓਨਰ, ਇਹ ਕਾਰ ਸੌਰੀ ਓਨਰ ਤਾਂ ਸੈਕਿੰਡ, ਇੱਕੋ ਘਰ 'ਚ, ਤੇ ਸਾਰੀ ਓਰੀਜਨਲ ਕਾਰ ਹੈ।
ਹਾਂਜੀ,
ਸਰਵਿਸ ਵੀ ਕੰਪਨੀ ਚੋਂ ਫ੍ਰੀ ਕਰਾਣੀ ਹੈ। ਟਾਇਰ ਵੀ ਵੀਹ ਇੰਚੀ ਪਏ ਹੋਏ ਨੇ, ਬ੍ਰੈਂਡ ਨਿਊ ਅਲੋਏ ਟਾਇਰ ਨੇ ਕਾਰ ਦੇ। ਆਫਟਰ ਮਾਰਕੀਟ ਕਿੱਟ ਲੱਗੀ ਹੈ ਸਾਰੀ ਜੀ।
ਲਓ ਜੀ, ਸਾਰੀ ਫਰੰਟ ਗ੍ਰਿਲ ਚੈੱਕ ਕरें ਇੱਕ ਵਾਰੀ, ਐਲਈਡੀ ਪ੍ਰੋਜੈਕਟਰ ਪ੍ਰੋਜੈਕਟਰ ਸਾਰਾ ਕੁਝ ਲੱਗਿਆ ਹੋਇਆ ਬਾਈ।
ਜਿਹੜੀਆਂ ਲਾਈਟਾਂ, ਇਹ ਵੀ ਆਫਟਰ ਮਾਰਕੀਟ ਨੇ। ਸਾਰਾ ਕੁਝ ਕੀ ਆਫਟਰ ਮਾਰਕੀਟ ਲਾਇਆ ਹੋਇਆ ਕਾਰ ਦਾ।
ਲਓ ਵੀ, ਅਲਾਏ ਘੈਂਟ ਬਾਈ, ਉੱਚੇ ਟਾਇਰ।
ਇੱਥੇ ਤੁਸੀਂ ਦੇਖੋ, ਇੱਧਰ ਦੇਖੋ ਜੀ, ਇਹ 'ਚ ਫੁੱਟ ਰੈਸਟ ਵੀ ਲੱਗੇ ਹੋਏ ਨੇ, ਖੋਲਦੇ ਹੀ ਗੱਡੀ ਦੇ ਤੇ ਫੁੱਟ ਰੈਸਟ ਵੀ ਆ ਬਾਹਰ।
ਓਕੇ, ਇਧਰੋਂ ਕੱਢ ਕੇ ਦਿਖਾਣਾ ਮਾੜਾ, ਪਰਲੇ ਪਾਸੇ ਜਾਈ। ਇਹ ਇੱਥੇ ਖੜ ਜਾ। ਇਹ ਤਾਂ ਫਿਰ ਹੁਣ ਤੁਸੀਂ ਧੱਕਾ ਨਹੀਂ ਕਰ ਰਹੇ ਹੈ, ਰੂਬੀ ਰੂਬੀਕੋਨ ਵਾਲੀ ਫੀਲਿੰਗ ਹੈ ਹੈ ਲੈ ਐ ਖੋਲੋ, ਰੇਂਜ ਦੇ ਨਹੀਂ ਖੋਲ ਦਿੰਦੇ rangerover ਦੇ।
ਇਹ ਜੀ ਬਿਲਕੁਲ, ਹਾਂ ਜੀ, ਹਾਂਜੀ, ਹਾਂ ਬਸ ਪਰ ਇੰਨਾ ਕੁ ਪੈਸਾ ਲਾ ਕੇ ਮੇਨਟੇਨ ਕਰੇ।
ਲੈ ਬਾਈ, ਇੱਥੇ ਆਹਾ।
ਸਰਵਿਸ ਵੀ ਤੁਸੀਂ ਆਪ ਨਹੀਂ ਕਰਾਣੀ, ਕੰਪਨੀ ਨੇ ਫ੍ਰੀ ਕਰਕੇ ਦੇਣੀ ਹੈ।
ਹਾਂਜੀ,
ਡੇਢ ਲੱਖ ਦਾ ਪੈਕੇਜ ਹੈ ਜੀ, ਸਰਵਿਸ ਪੈਕੇਜ ਕਾਰ ਦਾ।
ਉਹ ਪੈਕੇਜ ਲਿੱਤਾ ਹੋਇਆ ਡੇਢ ਲੱਖ ਦਾ ਤਾਂ ਪੈਕੇਜ ਆ ਸਰਵਿਸ ਆ।
ਏਜੰਸੀ ਤੋਂ ਬਿਨਾਂ ਇੱਕ ਕੰਮ ਨਹੀਂ ਹੋਇਆ ਗੱਡੀ ਦਾ।
ਬੱਲੇ ਬੱਲੇ, ਆਟੋ।
ਏਜੰਸੀ ਤੋਂ ਬਿਨਾਂ ਇੱਕ ਰੁਪਏ ਦਾ ਕੰਮ ਨਹੀਂ ਹੋਇਆ।
ਲਓ ਬਾਈ, ਆਟੋਮੈਟਿਕ ਦੋ ਹਜ਼ਾਰ ਮਾਡਲ ਕਿੰਨੇ ਦਾ ਜੀ endeavour ਦਾ?
ਆਟੋਮੈਟਿਕ ਕਾਰ ਹੈ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਬੀ ਐਸ ਸਿਕਸ ਹੈ।
ਵੀਹ ਮਾਡਲ, ਸੈਕਿੰਡ ਓਨਰ ਆ ਬਾਈ। ਪਰ ਜਿਹੜੀ ਗੱਲਬਾਤ ਗੱਡੀ 'ਚ ਹੈ, ਛੇ ਸੱਤ ਲੱਖ ਰੁਪਏ ਉੱਤੇ ਬੰਦੇ ਨੇ ਖਰਚ ਕਰਿਆ ਹੋਇਆ ਹੈ, ਗੱਲ ਬਣਾਈ ਹੋਈ ਹੈ ਬਾਈ।
ਪਿੱਛੇ ਵੀ ਦੇਖੋ ਤੁਸੀਂ ਇੰਟੀਰੀਅਰ ਐਕਸਟੀਰੀਅਰ। ਕਾਰ ਦੇ ਦਾਂਗੇ ਸਾਢੇ ਪੱਚੀ ਲੱਖ ਰੁਪਏ ਦੀ।
ਸੋ ਸਾਰੀ ਐਲਈਡੀਆਂ ਕਰਵਾਤੀਆਂ, ਉਹ ਲੋਗੋ ਵਗੈਰਾ ਸਾਰਾ ਕੁਝ ਨੀਚੇ ਵੀ ਚੈੱਕ ਕਰੋ ਬਾਈ।
ਪਿੱਛੇ ਵੀ ਦੇਖੋ ਜੀ, ਥੱਲੇ ਦੇਖੋ, ਆਹ ਦੇਖੋ।
ਕਿੰਨੇ ਦੇ ਦਾਂਗੇ ਗੱਡੀ ਆਪਾਂ ਇਹ?
ਇਹ ਇੱਕੋ ਰੇਟ ਹੈ ਜੀ ਇਹਦਾ, ਸਾਢੇ ਪੱਚੀ ਲੱਖ ਰੁਪਏ।
ਸਾਢੇ ਪੱਚੀ ਲੱਖ ਰੁਪਏ ਦੀ ਆਹ ਵਾਲੀ ਤੁਹਾਨੂੰ Ford endeavour ਮਿਲ ਜੂਗੀ, ਹੁਣ ਤੁਸੀਂ ਹੁਣ ਦੇਖ ਰਹੇ ਹੋ। ਤੇ ਬਰਾਬਰ ਦੇ ਵਿੱਚ ਖੜੀ ਜੀ Q three Audi, ਤੇ ਮਾਡਲ ਕਿੰਨਾ ਜੀ ਇਹਦਾ?
ਕਿਊ ਥ੍ਰੀ ਦੇ ਦਾਂਗੇ ਤੁਹਾਨੂੰ ਜੀ, ਇਹ ਦੋ ਹਜ਼ਾਰ ਅਠਾਰਾਂ ਬਟੇ ਉੱਨੀ ਮਾਡਲ ਹੈ।
ਹਾਂਜੀ,
ਗੱਡੀ ਤੁਹਾਨੂੰ ਦੇ ਦਾਂਗੇ ਸਾਢੇ ਸਤਾਰਾਂ ਲੱਖ ਰੁਪਏ ਦੀ, ਉੱਨੀ model, H R number, first owner, ਪਝੱਤਰ ਹਜ਼ਾਰ ਚੱਲੀ, ਪੈਰਾਨੋਮਿਕ ਰੂਫ, ਬਹੁਤ ਚੰਗੀ ਕਾਰ ਹੈ।
ਤੇ ਆ ਆ ਗਿਆ ਜੀ ਜਹਾਜ਼ ਬਿਮਰ ਵਾਲਾ।
B M W twenty twenty B S six, first owner, latest shape car ਦਾ। ਇੰਟੀਰੀਅਰ ਐਕਸਟੀਰੀਅਰ ਤੁਸੀਂ ਚੈੱਕ ਕਰੋਗੇ ਨਾ, ਫੈਨ ਹੋ ਜਾਓਗੇ ਕਾਰ ਦੇ। ਵਰਚੁਅਲ ਕਾਕਪਿਟ ਆ ਸਾਰਾ, ਨੈਵੀਗੇਸ਼ਨ, ਬੈਕ ਕੈਮਰਾ, ਸੈਂਸਰ, ਸਾਰਾ ਕੁਝ ਸਕਰੀਨ 'ਚ ਹੀ ਚੱਲਦਾ ਇਹਦੇ।
ਲੇਟੈਸਟ ਸ਼ੇਪ ਹੈ ਕਾਰ ਦੀ, luxury line top end ਵੇਰੀਐਂਟ ਹੈ, ਚੌਂਤੀ ਹਜ਼ਾਰ ਚੱਲੀ ਹੈ।
Local Chandigarh ਦਾ ਨੰਬਰ ਹੈ ਜੀ।
ਕਾਰ ਦਾ ਪ੍ਰਾਈਸ ਹੈਗਾ ਸਾਢੇ ਅਠਾਈ ਲੱਖ ਰੁਪਏ, ਸਾਢੇ ਅਠਾਈ ਲੱਖ ਰੁਪਏ।
ਸਾਢੇ ਅਠਾਈ ਲੱਖ ਰੁਪਇਆ।
ਲੇਟੈਸਟ ਸ਼ੇਪ ਦੋ ਹਜ਼ਾਰ ਵੀਹ ਤਿੰਨ ਸੌ ਵੀਹ B M W।
ਥ੍ਰੀ ਸੀਰੀਜ਼ ਜੀ। Skoda.
Skoda ਦੀ ਹੈ ਨਾ ਕੋਡੀਅਕ, ਟੌਪ ਐਂਡ ਵੇਰੀਐਂਟ ਹੈ, ਸਤਾਰਾਂ ਮਾਡਲ ਹੈ, ਪੈਰਾਨੋਮਿਕ ਰੂਫ ਹੈ, ਚੌਂਹਠ ਹਜ਼ਾਰ ਚੱਲੀ ਹੈ, ਫਸਟ ਓਨਰ ਹੈ। ਕਾਰ ਦੇ ਦਾਂਗੇ ਤੁਹਾਨੂੰ ਪੰਦਰਾਂ ਲੱਖ ਰੁਪਏ ਦੀ, ਔਨ ਟੇਬਲ ਨੈਗੋਸੀਏਸ਼ਨ ਕਰਾਂਗੇ।
ਲਓ ਜੀ, ਪੰਦਰਾਂ ਲੱਖ ਰੁਪਏ ਦੀ ਆ ਬਣ ਜੂਗੀ।
ਬਹੁਤ ਚੰਗੀ ਕਾਰ ਹੈ। ਇਹ ਨਵੀਂ ਕਾਰ ਚਾਲੀ ਪੰਤਾਲੀ ਲੱਖ ਦੀ ਹੈ।
ਤੇ ਆਹ A six ਹੈ ਜੀ।
ਇਸ ਇਹ ਕੋਡੀਅਕ, ਇਹ ਜੀ A four first owner, well sorry second owner ਹੈ, ਪੰਜਾਹ ਹਜ਼ਾਰ ਚੱਲੀ ਹੈ, ਡਾਕਟਰ ਸਾਹਿਬ ਦੀ ਕਾਰ ਸੀ, ਸਾਰੀ ਓਰੀਜਨਲ, ਬੰਪਰ ਟੂ ਬੰਪਰ, ਅਠਾਰਾਂ ਮਾਡਲ ਹੈ।
ਹਾਂਜੀ। ਮਾਡਲ?
ਕਾਰ ਦਾ ਇੰਟੀਰੀਅਰ ਐਕਸਟੀਰੀਅਰ ਚੈੱਕ ਕਰੋ, ਬਹੁਤ ਹੀ ਨਵਾਂ ਹੈ ਜੀ, ਟੈਕਨੋ ਪੈਕ ਹੈ, ਟੌਪ ਐਂਡ ਵੇਰੀਐਂਟ। ਤੁਸੀਂ ਕਾਰ ਚੈੱਕ ਕਰੋ, ਨਾਨ ਐਕਸੀਡੈਂਟਲ ਵਿਦ ਗਾਰੰਟੀ ਆਪਣੀ।
ਲਓ ਜੀ,
ਲੋਨ ਪੈਨ ਇੰਡੀਆ ਹੋ ਜਾਊਗਾ, pan India loan facility available ਹੈ। ਚੌਵੀ ਬਾਈ ਸੱਤ ਕਦੇ ਵੀ ਫੋਨ ਕਰੋ, ਤੁਹਾਡੇ ਲਈ ਹਾਜ਼ਰ ਮਿਲਾਂਗੇ।
ਮਾਡਲ ਅਠਾਰਾਂ ਹੈ ਹਨਾ ਜੀ?
ਅਠਾਰਾਂ ਮਾਡਲ,
ਅਠਾਰਾਂ ਮਾਡਲ ਹੈ, ਪੰਜਾਹ ਕੁ ਹਜ਼ਾਰ ਚੱਲੀ ਹੋਈ ਹੈ ਜੀ।
ਪੰਜਾਹ ਹਜ਼ਾਰ ਚੱਲੀ ਹੈ। ਗੱਡੀ ਦੇ ਦਾਂਗੇ ਤੁਹਾਨੂੰ ਸਾਢੇ ਉੱਨੀ ਲੱਖ ਰੁਪਏ ਦੀ, ਸਾਢੇ ਉੱਨੀ ਲੱਖ।
ਸਾਢੇ ਉੱਨੀ ਲੱਖ ਰੁਪਏ ਦੀ ਆ ਬਣ ਜੂ।
ਚੌਵੀ ਘੰਟੇ ਕਦੇ ਵੀ ਫੋਨ ਕਰ ਸਕਦੇ ਹੋ, ਚੌਵੀ ਬਾਈ ਸੱਤ ਸਟੋਰ ਓਪਨ ਹੈ, ਪਰ ਫੋਨ ਕਰਕੇ ਆਣਾ।
ਤੇ ਥਾਰ ਰਹਿ ਗਈ ਜੀ।
ਨੰਬਰ ਥੱਲੇ ਚੱਲ ਹੀ ਰਹੇ ਨੇ। ਥਾਰ ਦੋ ਹਜ਼ਾਰ ਚੌਵੀ ਮਾਡਲ ਹੈ, four by four automatic, top end variant,
ਚੌਵੀ, four by four, ਚੌਵੀ ਦਾ ਮਾਡਲ ਹੈ, ਆਟੋਮੈਟਿਕ ਹੈ।
ਸਾਢੇ ਪੰਦਰਾਂ ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਆਇਆਂ ਦਾ ਮਾਨਤਾਨ ਕਰਾਂਗੇ।
ਲਓ ਜੀ, ਸਾਢੇ ਪੰਦਰਾਂ ਲੱਖ ਰੁਪਏ ਦੀ ਆ ਬਣ ਜੂਗੀ।
ਵੀਆਈਪੀ ਨੰਬਰ
ਤੇ ਉਹ ਖੜੀ ਨਹੀਂ ਸਾਹਮਣੇ, ਆ ਜਾਓ, ਉਹ ਉਹ ਲੈਣ ਵੀ ਤੁਹਾਨੂੰ ਦਿਖਾਈਏ।
ਆ ਜਾਓ।
ਗੱਡੀਆਂ ਮਿੱਤਰੋ ਵਾਧੂ, ਜਿੰਨੀਆਂ ਕਹੋਗੇ ਉਨੀਆਂ ਖੜੀਆਂ ਕਰ ਦਾਂਗੇ। ਹੋਰ ਦੱਸੋ।
B M W ਦੋ ਹਜ਼ਾਰ ਪੰਦਰਾਂ, ਸੱਤਰ ਹਜ਼ਾਰ ਚੱਲੀ ਹੈ, ਫਸਟ ਓਨਰ ਹੈ, ਚੰਡੀਗੜ੍ਹ ਦਾ ਵੀਆਈਪੀ ਨੰਬਰ ਹੈ, ਡਿਜੀਟਲ ਮੀਟਰ ਵਾਲੀ ਹੈ। ਕਾਰ ਦੇ ਦਾਂਗੇ ਤੁਹਾਨੂੰ ਤੇਰਾਂ ਲੱਖ ਰੁਪਏ ਦੀ, ਔਨ ਟੇਬਲ ਨੈਗੋਸੀਏਸ਼ਨ ਹੈ।
ਪੰਜ ਸੀਰੀਜ਼ ਹੈ ਬਾਈ।
ਪੰਜ ਸੀਰੀਜ਼, ਪੰਦਰਾਂ ਮਾਡਲ।
ਪੰਦਰਾਂ, ਹੁੰਡਾਈ ਦੀ ਟੁਸੌਨ।
ਹੁੰਡਾਈ ਦੀ ਟੁਸੌਨ ਆਟੋਮੈਟਿਕ ਹੈ, ਦੋ ਹਜ਼ਾਰ ਬਾਈ ਮਾਡਲ ਹੈ, ਚੰਡੀਗੜ੍ਹ ਨੰਬਰ ਹੈ, ਫਸਟ ਓਨਰ ਹੈ।
ਹਾਂਜੀ
ਨਵੀਂ ਕਾਰ ਚਾਲੀ ਲੱਖ ਰੁਪਏ ਦੀ ਹੈ, ਸੈਕਿੰਡ ਓਨਰ ਇੱਕੋ ਘਰ ਦੇ ਵਿੱਚ, ਕੰਪਨੀ ਤੋਂ ਇੰਡੀਵਿਜੂਅਲ ਦੇ ਨਾਮ ਹੋਈ ਹੈ ਗੱਡੀ।
ਹਾਂਜੀ। ਓਕੇ।
ਗੱਡੀ ਦਾ ਜਿਹੜਾ ਪ੍ਰਾਈਸ ਹੈ ਅਠਾਰਾਂ ਲੱਖ ਰੁਪਏ, ਔਨ ਟੇਬਲ ਨੈਗੋਸੀਏਸ਼ਨ ਹੈ। ਚੱਲੀ ਸਿਰਫ ਸੱਠ ਹਜ਼ਾਰ ਹੈ, ਨਵੀਂ ਕਾਰ ਚਾਲੀ ਲੱਖ ਦੀ ਹੈ ਟੁਸੌਨ।
Mercedes blue colour E class,
Mercedes blue colour, top end variant ਹੈ, ਫਸਟ ਓਨਰ ਹੈ, ਦੋ ਹਜ਼ਾਰ ਉੱਨੀ ਬਟਾ ਵੀਹ ਮਾਡਲ ਹੈ। ਕਾਰ ਈ ਕਲਾਸ ਹੈ, ਡਿਜੀਟਲ ਮੀਟਰ ਲਈ ਟੌਪ ਐਂਡ ਵੇਰੀਐਂਟ ਹੈ, ਨਵੇਂ ਸਟੀਅਰਿੰਗ ਵਾਲੀ, ਨਵੇਂ ਇੰਟੀਰੀਅਰ ਵਾਲੀ ਕਾਰ ਦਾ ਤੁਸੀਂ ਚੈੱਕ ਕਰੋਗੇ ਤਾਂ ਪਤਾ ਲੱਗ ਜਾਊਗਾ ਗੱਡੀ ਦਾ ਹਰ ਚੀਜ਼ ਹੀ ਬੜਾ।
ਉੱਨੀ ਬਟਾ ਵੀਹ।
ਡਿਜੀਟਲ ਮੀਟਰ ਲਈ ਟੌਪ ਐਂਡ ਵੇਰੀਐਂਟ ਹੈ, ਪੈਰਾਨੋਮਿਕ ਰੂਫ ਵਾਲੀ ਕਾਰ।
ਲੈ, ਮਾਡਲ ਦੋ ਹਜ਼ਾਰ ਉੱਨੀ, ਉੱਨੀ ਬਟੇ ਵੀਹ।
ਦੋ ਹਜ਼ਾਰ ਉੱਨੀ ਬਟੇ ਵੀਹ ਵੀਹ ਚੱਲੀ ਸਿਰਫ ਕਾਰ ਹੈਗੀ ਹੈ ਸੱਠ ਹਜ਼ਾਰ, ਵਿਦ ਵਾਰੰਟੀ ਗਾਰੰਟੀ,
ਓਕੇ ਜੀ। ਆ ਆ ਆ
ਸਾਰੀ ਕੰਪਨੀ ਸਰਵਿਸ ਹੈ। ਚੈੱਕ ਕਰੋ ਜੀ, ਟੈਬ ਵਿੱਚ ਸਾਰਾ ਕੰਟਰੋਲ ਪਿੱਛੇ ਆਂਦਾ, Mercedes ਦਾ ਸਾਰਾ ਕੰਟਰੋਲ ਹੀ ਪਿੱਛੇ, ਟੈਬ ਵਾਲੀ ਟੌਪ ਐਂਡ ਵੇਰੀਐਂਟ ਹੈ, ਪ੍ਰੀਮੀਅਮ ਪਲੱਸ ਕਾਰ।
ਰੇਟ ਕੀ ਰਹੂਗਾ ਜੀ ਇਹਦਾ?
ਬਰੈਮਸਟਰ ਦੇ ਸਪੀਕਰਸ ਲੱਗੇ ਨੇ, ਜਿਨ੍ਹਾਂ ਦਾ ਵੈਲਿਊ ਹੀ ਬਹੁਤ ਹੈ ਸਪੀਕਰਸ ਦੀ।
ਤੇ ਬਹੁਤ ਹੀ ਟੌਪ ਦੀ ਕਾਰ ਹੈ।
ਰੇਟ ਜੀ ਇਹਦਾ?
ਕਾਰ ਦਾ ਪ੍ਰਾਈਸ ਹੈਗਾ ਸਾਢੇ ਤੇਤੀ ਲੱਖ ਰੁਪਏ।
ਓਕੇ ਜੀ।
ਔਨ ਟੇਬਲ ਨੈਗੋਸੀਏਸ਼ਨ ਹੈ। ਫਸਟ ਓਨਰ ਹੈ, ਸੱਠ ਹਜ਼ਾਰ ਵਿਦ ਰਿਕਾਰਡ ਚੱਲੀ ਹੈ।
ਅਲਕਾਜ਼ਾਰ ਜੀ।
ਅਲਕਜ਼ਾਰ ਸੱਤ ਸੀਟਰ, ਬੋਸ ਦੇ ਸਪੀਕਰ ਨੇ, ਟੌਪ ਐਂਡ ਵੇਰੀਐਂਟ ਹੈ, navigation, back camera, sensor, digital meter, panoramic roof, seven seater। Car ਦਾ ਜਿਹੜਾ ਪ੍ਰਾਈਸ ਹੈ ਸਾਢੇ ਤੇਰਾਂ ਲੱਖ ਰੁਪਏ, ਔਨ ਟੇਬਲ ਨੈਗੋਸੀਏਸ਼ਨ ਹੈ। ਮੌਕੇ ਤੇ ਬਾਰਾਂ ਨੱਬੇ ਦੀ ਕਾਰ ਦੇ ਦਾਂਗੇ। ਕਾਰ ਦਾ ਇੰਟੀਰੀਅਰ ਐਕਸਟੀਰੀਅਰ ਚੈੱਕ ਕਰੋ ਜਰਾ ਇੱਕ ਵਾਰੀ।
ਲਓ ਵੀ, ਸੱਤ ਸੀਟਰ ਗੱਡੀ ਹੈ ਮਿੱਤਰੋ ਇਹ।
ਸੱਤ ਸੀਟਰ, ਬੋਸ ਦੇ ਸਪੀਕਰ ਨੇ ਕਾਰ 'ਚ, ਟੌਪ ਐਂਡ ਵੇਰੀਐਂਟ ਹੈ। ਇਹ 'ਚ ਆਪਣਾ ਏਅਰ ਵੈਂਟੀਲੇਸ਼ਨ ਵਾਲਾ ਸਿਸਟਮ ਵੀ ਲੱਗਿਆ ਹੋਇਆ ਹੈ। ਤੇ ਚੈੱਕ ਕਰੋਗੇ ਤਾਂ ਇੱਥੋਂ ਸੀਟਾਂ ਦੇ ਵਿੱਚ ਵੈਂਟੀਲੇਟਰ ਸੀਟਾਂ ਨੇ, ਉੱਪਰੋਂ ਆਪਣਾ ਏਅਰ ਪਿਉਰੀਫਾਇਰ ਲੱਗਿਆ ਹੋਇਆ।
ਸੀਟਾਂ ਦੇ ਵਿੱਚ ਜੀ? ਵੈਂਟੀਲੇਟਰ ਸਿੱਟੀ ਵੈਂਟੀਲੇਟਰ ਨੇ। ਓਕੇ ਓਕੇ ਜੀ। ਲਓ ਜੀ, ਵੈਂਟੀਲੇਟਰ ਦਾ ਫਾਇਦਾ ਬਹੁਤ ਹੋ ਜਾਂਦਾ ਬਾਈ, ਗਰਮੀ ਗੁਰਮੀ ਨਹੀਂ ਆਉਂਦੀ।
ਹਾਂਜੀ,
ਤੇ ਸਾਡੇ
ਸਾਡੇ ਇਹ ਤਾਂ ਬਾਰਾਂ ਲੱਖ ਨੱਬੇ ਹਜ਼ਾਰ ਫਿਕਸ ਪ੍ਰਾਈਸ, ਫਿਕਸ ਸਾਢੇ ਤੇਰਾਂ ਲੱਖ ਰੁਪਏ ਡਿਮਾਂਡ ਆ।
ਬਾਰਾਂ ਲੱਖ ਨੱਬੇ ਦੀ ਬਣ ਜੂ ਤੁਹਾਨੂੰ ਆਹ ਵਾਲੀ ਕਾਰ। ਲਓ ਜੀ, ਅੱਗੇ ਖੜੇ ਜੀ M G.
M G Hector Gloster top end variant Savvy Pro ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਪਝੱਤਰ ਹਜ਼ਾਰ ਚੱਲੀ ਹੈ ਗੱਡੀ।
ਹਾਂਜੀ, ਠੀਕ ਹੈ ਜੀ।
ਟੌਪ ਐਂਡ ਵੇਰੀਐਂਟ ਹੈ, ਮੈਮਰੀ ਸੀਟਸ ਨੇ, ਆਟੋਮੈਟਿਕ ਹੈ ਨਾ, climate control, back camera, navigation sensor, ventilator seats, ਬਹੁਤ ਕੁਛ ਹੈ।
Model ਕਿੰਨਾ ਸੀ? ਦੋ ਹਜ਼ਾਰ
ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਜੀ। ਕਿੰਨੇ ਦੇ ਦਾਂਗੇ ਜੀ ਇਹ ਕਾਰ?
ਤੁਸੀਂ ਇੰਟੀਰੀਅਰ ਐਕਸਟੀਰੀਅਰ ਕਾਰ ਦਾ ਚੈੱਕ ਕਰੋਗੇ ਤਾਂ ਬਹੁਤ ਖੁਸ਼ ਹੋ ਜਾਓਗੇ। ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਛੱਬੀ ਲੱਖ ਰੁਪਏ ਦੀ, ਔਨ ਟੇਬਲ ਮਾਨਤਾਨ ਕਰਾਂਗੇ ਕਾਰ ਦਾ।
ਲਓ ਜੀ, ਕੀਆ ਸੈਲਟੋਸ।
ਕੀਆ ਸੈਲਟੋਸ ਦੋ ਹਜ਼ਾਰ ਤੇਈ ਮਾਡਲ ਹੈ, ਅਠੱਤੀ ਹਜ਼ਾਰ ਚੱਲੀ ਹੈ, first owner, top end variant, head up display.
ਇੱਕ ਇੱਕ ਚੀਜ਼ ਦਾ ਫਾਇਦਾ ਹੋ ਗਿਆ ਜੀ ਹਨਾ ਉਰੇ ਆਏ ਦਾ।
ਹਾਂਜੀ,
ਹੁਣ ਗੱਡੀ Luxury ਦਾ ਦੇਖੋ ਆਲਮੋਸਟ ਆਟੋਮੈਟਿਕ ਹੁੰਦੀਆਂ ਨੇ ਉਰੇ। ਬਾਕੀ ਜਿੰਨੀਆਂ ਵੀ ਬ੍ਰਾਂਡ ਦੇਖ ਰਿਹਾ ਮੈਂ, ਐਮ ਜੀ, ਕੀਆ ਜਾਂ ਹੋਰ ਖੜੀ ਸੀ ਆਪਣੀ ਹੁੰਡਾਈ ਦੀਆਂ, ਆਟੋਮੈਟਿਕ ਗੱਡੀਆਂ ਵੱਧ ਨੇ ਹਨਾ ਜੀ।
ਸਾਰੇ ਆਟੋ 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 ਤਾਂ ਵਿਕਦਾ ਜੀ ਜ਼ਮਾਨਾ ਹੀ ਆਟੋ।
ਉਰੇ ਆਟੋਮੈਟਿਕ ਦਾ ਭਰਾ ਹੱਸ ਕੇ ਆ ਜੇ, ਕਿ ਮਰਜ਼ੀ ਆ ਜੇ।
ਹਾਂਜੀ,
ਤੇ ਇਹਦਾ ਮਾਡਲ ਕਿੰਨਾ ਸੀ ਕੀਆ ਸੈਲਟੋਸ ਦਾ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਅਠੱਤੀ ਹਜ਼ਾਰ ਚੱਲੀ ਹੈ, first owner, top end variant ਹੈ, G T X line ਹੈ, ਵਿਦ ਸਨਰੂਫ ਹੈ। ਕਾਰ ਦਾ ਇੰਟੀਰੀਅਰ ਐਕਸਟੀਰੀਅਰ ਤੁਸੀਂ ਚੈੱਕ ਕਰੋਗੇ ਨਾ, ਫੈਨ ਹੋ ਜਾਓਗੇ।
ਲਓ ਆ ਜਾਓ ਬਈ ਜਿੰਨੇ ਭਰਾ ਦੇਖ ਰਹੇ।
ਮਾੜਾ ਜਿਹਾ ਦੇਖੋ ਇੱਕ ਵਾਰੀ। ਇਹ 'ਚ ਹੈਡ ਅਪ ਡਿਸਪਲੇ ਵਗੈਰਾ ਸਭ ਕੁਝ ਹੈ। ਸਾਹਮਣੇ ਸਕਰੀਨ ਤੇ ਮੀਟਰ ਚੱਲਦਾ ਹੈ।
ਓਕੇ ਜੀ।
ਸਕਰੀਨ ਕਿਹੜੀ? ਜਿਹੜਾ ਆਪਣਾ ਵਿੰਡ ਸਕਰੀਨ ਹੈ ਤੇ ਹਾਂ, ਸਾਰਾ ਕੁਝ ਹੁੰਦਾ ਜੀ।
ਵਿੰਡ ਸਕਰੀਨ ਤੇ ਸਪੀਡ ਸ਼ੋ ਹੁੰਦੀ ਹੈਗੀ। ਤੇ ਰੇਟ ਕੀ ਹੈ ਜੀ ਇਹਦਾ?
ਵੈਂਟੀਲੇਟਰ ਸੀਟਾਂ ਨੇ ਕਾਰ ਦੀਆਂ, ਬੜਾ ਕੁਛ ਹੈ। ਇਹ ਸੋਲਾਂ ਲੱਖ ਰੁਪਏ ਦੀ ਕਾਰ ਦੇਵਾਂਗੇ।
ਲਓ, ਸੋਲਾਂ ਲੱਖ ਰੁਪਏ ਦੀ ਆਹ। ਤੇ ਅੱਗੇ ਖੜੀ ਆ ਮਿੱਤਰੋ ਵੋਲਵੋ ਡੀ ਫਾਈਵ
ਵੋਲਵੋ ਜੀ D five with Number ਦਵਾਂਗੇ।
S sixty.
ਨੰਬਰ ਹੀ ਕਾਰ ਦਾ ਸਾਢੇ ਛੇ ਲੱਖ ਰੁਪਏ ਦਾ, ਛੇ ਲੱਖ ਦਾ ਨੰਬਰ ਹੀ ਨੰਬਰ ਹੈ ਕਾਰ ਦਾ।
ਨੰਬਰ ਤੇ ਝਾਤੀ ਮਰਾ ਦੇ ਬਾਈ, ਮੈਨੂੰ ਲੱਗਦਾ ਨੰਬਰ ਮਹਿੰਗਾ ਜ਼ਿਆਦਾ ਆ, ਗੱਡੀ ਤੁਹਾਨੂੰ ਸਸਤੀ ਦੇ ਦਾਂਗੇ
ਨੰਬਰ ਤੇ ਛਾਤੀ ਮਾਰਦੇ, ਨਵਾਂ ਨੰਬਰ ਦੇ ਨਾਲ ਹੀ ਗੱਡੀ ਦੇ ਦਾਂਗੇ ਤੁਹਾਨੂੰ।
ਹੈ ਜੀ।
ਦਸ ਲੱਖ ਰੁਪਏ ਦੀ ਸਣੇ ਨੰਬਰ ਗੱਡੀ ਦੇ ਦਾਂਗੇ।
ਛੇ ਲੱਖ ਦਾ ਤਾਂ ਇਕੱਲਾ ਨੰਬਰ ਲੱਗਿਆ ਹੋਇਆ ਮਿੱਤਰੋ।
ਬਸ ਪਿੱਛੇ ਦਾ ਫਿਰ
ਪੀ ਵੀ ਗਿਆਰਾਂ ਪਟਿਆਲੇ ਦਾ ਆਪਣਾ ਟ੍ਰਿਪਲ ਜ਼ੀਰੋ nine, ਤੇ ਦਸ ਲੱਖ ਰੁਪਏ ਦੇ ਦਾਂਗੇ।
B S A triple zero ਨੌ ਨੰਬਰ, ਸਣੇ ਨੰਬਰ ਦਸ ਲੱਖ ਰੁਪਏ ਦੀ।
ਮਾਡਲ ਕਿੰਨਾ ਦਾ ਵੋਲਵੋ ਦਾ ਜੀ?
ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਐਸ ਨਾਈਨਟੀ ਹੈ।
ਸੋਲਾਂ ਮਾਡਲ ਹੈ।
ਇਹ ਪੋਲ ਸਟਾਰ ਹੈ ਜਿਹੜੀ ਬਹੁਤ ਹੀ ਘੱਟ, ਐਸ ਐਸ ਸਿਕਸਟੀ ਹੈ ਜੀ, ਐਸ ਸਿਕਸਟੀ ਪੋਲ ਸਟਾਰ, ਬਹੁਤ ਹੀ ਘੱਟ ਅਵੇਲੇਬਿਲਟੀ ਹੁੰਦੀ ਹੈ ਲੋਕਾਂ ਕੋਲ।
ਐਸ ਸਿਕਸਟੀ ਹੈ ਜੀ ਸ਼ਾਇਦ ਇਹ, ਸਿਕਸਟੀ ਹੈ।
ਇਹ 'ਚ ਮੇਰੇ ਕੋਲ ਐਸ ਨਾਈਨਟੀ ਵੀ ਖੜੀ ਹੈ, ਚਿੱਟੇ ਰੰਗ ਦੀ ਗੱਡੀ।
ਓਕੇ। ਲਓ ਬਈ, ਇਨੋਵਾ ਨਿਊ ਆ ਗਈ ਆਪਣੇ ਕੋਲ ਹੈ।
ਇਨੋਵਾ ਨਵੀਂ ਹਾਈਬ੍ਰਿਡ ਹਾਈ ਕ੍ਰਾਸ ਕਾਰ ਦੇ ਦਾਂਗੇ ਤੁਹਾਨੂੰ ਇਹ ਵਾਲੀ ਗੱਡੀ।
ਓਕੇ ਜੀ।
ਦੋ ਇਹ ਦੋ ਹਜ਼ਾਰ
ਮਾਡਲ ਜੀ ਇਹਦਾ?
ਨਵੀਂ ਆ ਗਈ ਤਾਂ ਲੇਟੈਸਟ ਸ਼ੇਪ ਹੈ।
ਹਾਂਜੀ, ਦੋ ਹਜ਼ਾਰ ਚੌਵੀ ਮਾਡਲ ਹੈ ਜੀ।
ਚੌਵੀ ਮਾਡਲ ਦਾ, ਪੇਡ ਨੰਬਰ ਹੈ ਬਾਈ, ਦੋ ਜ਼ੀਰੋ ਛੱਤੀ,
ਵੀ ਐਕਸ, ਹਾਂਜੀ, ਸਾਢੇ ਚੌਵੀ ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਸੱਠ ਹਜ਼ਾਰ ਚੱਲੀ, ਆਟੋਮੈਟਿਕ ਟੌਪ ਐਂਡ ਵੇਰੀਐਂਟ ਹੈ, ਵੀ ਐਕਸ ਮਾਡਲ ਹੈ ਜੀ, ਹਾਈਬ੍ਰਿਡ ਹਾਈ ਕ੍ਰਾਸ, ਸਾਢੇ ਚੌਵੀ ਦੀ।
ਸਾਢੇ ਚੌਵੀ ਲੱਖ ਦੀ ਜੀ ਹੈ।
ਹਾਂ,
ਲਓ ਬਾਈ, ਤੇ ਉਸ ਤੋਂ ਬਾਅਦ ਆ ਗਈ ਮਿੱਤਰੋ।
ਇਹ Rubicon ਝੋਟਾ ਜੀ, ਕੱਲ੍ਹ ਲਿਬੜ ਗਿਆ, ਗਏ ਹੋਏ ਸੀ ਸੇਵਾ ਤੇ।
ਅੱਛਾ ਜੀ,
ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ।
ਹਾਂਜੀ,
ਵੀਹ ਲੱਖ ਦਾ ਤਾਂ ਉੱਪਰ ਸਮਾਨ ਲੱਗਿਆ ਹੈ ਕਾਰ ਦੇ।
ਠੀਕ ਹੈ ਜੀ।
ਗੱਡੀ ਦਾ ਜਿਹੜਾ ਪ੍ਰਾਈਸ ਹੈ ਉਹ ਦੇ ਦਾਂਗੇ ਚੁਰੰਜਾ ਲੱਖ ਰੁਪਏ ਦੀ, ਆਇਆ ਤਾਂ ਆਇਆ ਤਾਂ ਮਾਣ ਤਾਣ ਕਰ ਦਾਂਗੇ, ਵਧੀਆ ਰੇਟ ਤੇ ਗੱਡੀ ਦੇਵਾਂਗੇ।
ਲਓ ਜੀ, ਚੁਰੰਜਾ ਲੱਖ ਰੁਪਏ ਦੀ ਆਹ ਫੁੱਲੀ ਮੋਡੀਫਾਈਡ ਆ ਬਾਈ।
ਲਾਸਟ ਲਾਸਟ ਪ੍ਰਾਈਸ ਜਿਹੜਾ ਕਾਰ ਦਾ ਉਹ ਦੇ ਦਾਂਗੇ ਵੀਹ ਲੱਖ ਰੁਪਏ।
ਹੈਂ,
ਲਾਸਟ, ਸੌਰੀ, ਲਾਸਟ ਪ੍ਰਾਈਸ ਕਾਰ ਦਾ ਪੰਜਾਹ ਲੱਖ, ਸੌਰੀ, ਨਹੀਂ ਨਹੀਂ, ਪੰਜਾਹ ਲੱਖ ਦੀ, ਪੰਜਾਹ ਲੱਖ, ਮਾਫ ਕਰਿਓ, ਪੰਜਾਹ ਲੱਖ ਦੀ ਹੈ ਬਾਈ ਜੀ ਕਾਰ, ਪੰਜਾਹ ਲੱਖ ਦੀ ਦੇਵਾਂਗੇ।
ਮੈਂ ਉਹੀ ਕਹਿੰਦਾ ਅੱਧੋ ਅੱਧੋ ਅੱਧ ਦਾ ਫਰਕ ਪਾਤਾ ਮੈਂ। ਪੰਜਾਹ ਲੱਖ ਦੀ ਆ ਬਾਈ, ਕਦੇ ਕਹਿ ਦੋ ਰਿਕਾਰਡ ਕਰ ਲਾ। ਤੇ ਇਹ ਆ ਗਈ ਜੀ ਆਪਣੇ ਕੋਲ fortuner.
ਦੋ ਹਜ਼ਾਰ ਤੇਈ Fortuner ਆਟੋਮੈਟਿਕ ਫੋਰ ਬਾਈ ਫੋਰ, ਤੇਈ ਮਾਡਲ ਦੀ ਕਾਰ, ਉਣੱਤੀ ਦੀ ਦੇ ਦਾਂਗੇ ਜੀ, ਉਣੱਤੀ ਉਣੱਤੀ ਲੱਖ ਰੁਪਏ ਦੀ।
ਠੀਕ ਹੈ ਜੀ, ਉਨਤਾਲੀ ਲੱਖ ਰੁਪਏ ਦੀ ਦੋ ਹਜ਼ਾਰ ਤੇਈ ਤੇਈ ਮਾਡਲ ਦੀ fortuner ਆਟੋਮੈਟਿਕ।
ਹਾਂਜੀ, ਨਵੇਂ ਟਾਇਰ ਨੇ, ਸੱਠ ਪੈਂਹਠ ਹਜ਼ਾਰ ਚੱਲੀ ਹੈ, ਫਸਟ ਓਨਰ, ਤੇਈ ਮਾਡਲ, ਆਟੋਮੈਟਿਕ ਫੋਰ ਬਾਈ ਫੋਰ, ਫੋਰ ਬਾਈ ਫੋਰ ਹੈ ਜੀ।
ਲਓ ਬਈ, ਤੁਸੀਂ ਕਹਿੰਦੇ ਹੋਵੋਗੇ ਬਾਈ Luxury ਕਾਰ ਹੀ ਦਿਖਾਈ ਜਾਂਦੇ ਹੋ, ਲੈ ਆ ਸਵਿਫਟ ਲਿਆਂਦੀ ਤੁਹਾਡੇ ਵਾਸਤੇ। ਇਹ ਦੇਰ ਰੱਖ ਪਾਚ ਦੇਣੀ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਸਵਿਫਟ ਪੈਟਰੋਲ ਦੀ ਹੈ ਜੀ, ਸੱਤਰ ਹਜ਼ਾਰ ਚੱਲੀ, ਐਲ ਐਕਸ ਆਈ ਹੈ, ਸਵਿਫਟ petrol, ਗੱਡੀ ਦੇ ਦਾਂਗੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਹਾਂਜੀ, V X I L X I, ਠੀਕ ਹੈ। ਲੈ ਜੀ ਸੋਲਾਂ।
ਸੋਲਾਂ ਮਾਡਲ ਪੈਟਰੋਲ, ਆਰਮੀ ਅਫਸਰ ਦੀ ਕਾਰ ਹੈ।
ਲਓ ਤੇ ਸਿਆ
ਕਾਰ ਦਿਖਾ ਦੇ ਇੱਕ ਵਾਰੀ, ਨਿਗਾਹ ਮਰਵਾ ਦੇ ਚ।
ਜੇ ਅਨਲੌਕ ਚੈੱਕ ਕਰ ਲਓ ਜੀ ਇੱਕ ਵਾਰੀ, ਜਿੰਨੇ ਭਰਾ ਦੇਖ ਰਹੇ ਹੋਗੇ।
ਹਾਂਜੀ,
ਲਓ ਜੀ, ਮਾਰ ਲਓ ਝਾਤੀ,
ਲਓ ਜੀ, ਅਨਲੌਕ ਹੈ ਗੱਡੀ।
ਕਰੋ ਜੀ ਚੈੱਕ ਗੱਡੀ। ਸੋਲਾਂ ਮਾਡਲ ਹੈ, ਤਿੰਨ ਸੱਤਰ ਦੀ ਬਣ ਜੂਗੀ L X I petrol variant ਦੇ ਨਾਲ।
ਹਾਂਜੀ, ਟਾਇਰ ਨਵੇਂ ਨੇ ਕਾਰ 'ਚ ਪਿਛਲੇ।
ਤੇ ਸਿਆਜ ਜੀ, ਇਹਦੀ ਕੀ ਡਿਟੇਲ ਹੈ ਸਿਆਜ ਦੀ?
ਸਿਆਜ ਹੈ ਜੀ, ਗੱਡੀ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਚੰਡੀਗੜ੍ਹ ਨੰਬਰ, ਫਸਟ ਓਨਰ,
ਝੂਠ ਬੋਲ ਰਹੇ ਹੋ ਬਾਈ ਜੀ, ਦੋ ਲੱਖ ਨੱਬੇ ਦੀ।
ਦੋ ਲੱਖ ਨੱਬੇ ਹਜ਼ਾਰ ਰੁਪਏ ਦੀ, ਸਤਾਰਾਂ ਮਾਡਲ ਸਿਆਜ।
ਭੁਲੇਖਾ ਲੱਗ ਗਿਆ ਕੋਈ ਰੇਟ ਰੂਟ ਦਾ
ਮੈਂ ਕਹਿ ਰਿਹਾ ਜੀ ਫਿਕਸ ਹੈ ਪ੍ਰਾਈਸ, ਹੋਰ ਦੱਸੋ।
ਬਾਈ। ਦੋ ਲੱਖ ਨੱਬੇ ਦੀ ਦੋ ਹਜ਼ਾਰ ਸਤਾਰਾਂ ਮਾਡਲ ਦੀ ਸਿਆਜ ਆ।
ਟੌਪ ਐਂਡ ਵੇਰੀਐਂਟ ਹੈ ਨਾਲੇ ਟੌਪ, ਬਸ ਬਸ ਦੇਤੀ ਜੀ।
ਕੀ ਚੱਕਰ ਹੈ, ਉਹ ਦਾਣੇ ਕਰ ਰਹੇ ਹੋ? ਆ ਲੈ ਜਾਓ ਬਾਈ, ਦੋ ਲੱਖ ਨੱਬੇ ਦੀ ਦੋ ਹਜ਼ਾਰ ਸਤਾਰਾਂ Audi ਜੀ।
Audi ਦੋ ਹਜ਼ਾਰ ਸਤਾਰਾਂ ਮਾਡਲ ਹੈ, ਫਸਟ ਓਨਰ ਹੈ, ਟੈਕਨੋਪੈਕ ਟੌਪ ਐਂਡ ਵੇਰੀਐਂਟ ਹੈ।
ਓਕੇ ਜੀ,
ਇੰਟੀਰੀਅਰ ਐਕਸਟੀਰੀਅਰ ਕਾਰ ਦੇ ਬਹੁਤ ਹੀ ਨਵੇਂ ਨੇ, ਬੰਬ ਕਾਰ ਹੈ ਜਿਹਨੂੰ ਕਹਿੰਦੇ ਆ। ਗੱਡੀ ਤੁਹਾਨੂੰ ਨਾ ਨਾ ਕਰਦੇ ਦੇ ਦਾਂਗੇ ਜੀ ਕਾਰ, ਤੁਸੀਂ ਚੈੱਕ ਤਾਂ ਕਰੋ ਇੰਟੀਰੀਅਰ ਐਕਸਟੀਰੀਅਰ ਕਾਰ।
ਲਾ ਜਾ ਬਾਈ, ਇਹਨੂੰ ਵੀ ਦੇਖ ਲਓ, ਮਾੜਾ ਝਾਤੀ ਮਾਰ ਲਓ।
ਗੱਡੀ ਦੇ ਦਾਂਗੇ ਸਾਢੇ ਪੱਚੀ ਲੱਖ ਰੁਪਏ ਦੀ ਜੀ ਕਾਰ।
ਲਓ ਬਾਈ, ਸਾਢੇ ਪੱਚੀ ਲੱਖ ਰੁਪਏ ਦੀ ਬਣ ਜੂਗੀ ਆਹ ਵਾਲੀ।
ਇਹ ਫਿਕਸ ਪ੍ਰਾਈਸ ਹੀ ਹੈ ਜੀ ਕਾਰ ਦਾ, ਜ਼ਿਆਦਾ ਮਾਣ ਤਾਣ ਹੋਣਾ ਨਹੀਂ ਇਹ 'ਚ, ਪਹਿਲਾਂ ਹੀ ਬਹੁਤ ਘੱਟ ਪੈਸੇ ਬੋਲਤੇ।
ਆ ਜਾਓ ਬਾਈ, ਆ ਵੀ ਆਪਣੀ ਹੈ ਜੀ endeavour,
ਹਾਂਜੀ, top and variant ਹੈ, ਫਸਟ ਓਨਰ ਹੈ, ਸਤਾਰਾਂ ਮਾਡਲ ਹੈ, ਚੱਲੀ ਅਠਾਨਵੇਂ ਹਜ਼ਾਰ। ਬੰਪਰ ਵੀ ਕਾਰ ਦੇ ਪੇਂਟ ਨਹੀਂ ਅੱਜ ਤੱਕ, ਕੋਈ ਪੇਂਟ ਸਾਬਤ ਕਰਦੇ ਕਾਰ ਨੂੰ, ਦੇਣਦਾਰੀ ਫ੍ਰੀ ਹੈ ਕਾਰ ਦੀ ਸਾਰੀ, original with record.
bumper to bumper original ਹੈ ਗੱਡੀ।
ਹਾਂਜੀ, bumper to bumper ਓਰੀਜਨਲ ਔਰ ਨਵੀਂ ਕਾਰ ਹੈ, ਸਾਰੀ ਸਰਵਿਸ ਰਿਕਾਰਡ ਨਾਲ ਮੇਨਟੇਨਡ ਹੈ ਗੱਡੀ।
ਆਹ
ਸਾਢੇ ਪੱਚੀ ਲੱਖ ਰੁਪਏ ਦੀ ਕਾਰ ਦੇ ਦਾਂਗੇ।
endeavour ਜੀ,
endeavour ਦੀ ਗੱਡੀ ਦੇ ਦਾਂਗੇ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ,
ਆ ਨੰਬਰ ਵੀ ਦੇਖ ਲਓ ਮੇਰੇ ਭਰਾ, ਜਿਨ੍ਹਾਂ ਨੂੰ ਸ਼ੌਂਕ ਆਉਂਦਾ ਨਾ ਡਬਲ ਡਿਜਿਟ ਦਾ, ਡਬਲ ਦੋ ਜ਼ੀਰੋ ਸੰਤਾਲੀ ਪੇਡ ਨੰਬਰ ਨਾਲ ਹੈ, ਚਿੱਟੇ ਰੰਗ ਦੀ Ford Endeavour ਤਿੰਨ ਪੁਆਇੰਟ ਦੋ ਆਟੋਮੈਟਿਕ ਵਾਈਟ ਕਲਰ, ਉੱਨੀ ਮਾਡਲ।
ਉੱਨੀ ਮਾਡਲ। ਹਾਂਜੀ,
ਤੇ ਫਿਰ ਅੱਜ ਝੋਟਾ ਦਾ ਰੇਟ ਰੂਟ ਕੀ ਰਹੂਗਾ ਜੀ ਇਹਦਾ?
ਇਹ ਕਾਰ ਦੇ ਦਾਂਗੇ ਜੀ ਆਪਾਂ ਤੁਹਾਨੂੰ, ਨਾ ਨਾ ਕਰਦੇ ਵੀ ਬਾਈ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਲਓ ਜੀ, ਬਾਈ ਲੱਖ ਰੁਪਏ ਦਾ Ford endeavour. ਤੇ ਹੋਰ ਰਹਿ ਗਈਆਂ, ਉਹ ਰਹਿ ਗਈਆਂ ਦੋ ਚਾਰ ਗੱਡੀਆਂ ਹਨਾ ਜੀ।
ਤਿੰਨ ਪੁਆਇੰਟ ਦੋ ਟਾਈਟੇਨੀਅਮ ਫੋਰ ਬਾਈ ਫੋਰ। ਹਾਂਜੀ,
ਆ ਜਾਓ ਬਾਈ, ਉਹ ਦੋ ਚਾਰ ਗੱਡੀਆਂ ਹੋਰ ਰਹਿ ਗਈਆਂ। ਬਾਕੀ ਆ ਬਾਹਰੋਂ ਦੇਖ ਲਓ, ਲਗਜ਼ਰੀ ਮਸ਼ੀਨ ਦਾ ਸਾਹਮਣੇ ਲੱਗਿਆ ਬੋਰਡ, ਧਿਆਨ ਨਾਲ ਦੇਖ ਲਓ ਜਿੰਨੇ ਭਰਾ ਦੇਖ ਰਹੇ ਹੋ, ਬਸ ਇੱਥੇ ਆ ਜਾਣਾ ਹੈ। ਚੌਵੀ ਘੰਟੇ ਸ਼ੋਰੂਮ ਓਪਨ ਹੈ, ਚੌਵੀ, ਚਾਹੇ ਰਾਤ ਨੂੰ ਦੋ ਵਜੇ ਆ ਕੇ ਭਰਾ ਨੂੰ ਉਠਾ ਲਿਓ, ਕੋਈ ਚੱਕਰ ਹੀ ਨਹੀਂ।
ਬਸ ਜੇ ਗੱਡੀ ਲੈਣੀ ਹੋਵੇ ਤਾਂ ਉਠਾਇਓਗੇ ਦੋ ਵਜੇ, ਇਹ ਵੀ ਗੱਲ ਹੈ।
ਤੇ ਇੱਥੇ ਹੀ ਰੋਕ ਲਓ ਜੀ, ਤਾਂ ਜੀ ਦੱਸ ਦਿੰਦੇ ਆਪਾਂ।
ਹਾਂ, ਇੱਥੇ ਰੋਕ ਲਓ।
Mercedes,
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਫਸਟ ਔਨ ਸੈਕਿੰਡ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਚੰਡੀਗੜ੍ਹ ਦਾ ਨੰਬਰ ਹੈ, ਨਾਲ ਨੰਬਰ ਦਿਆਂਗੇ।
ਹਾਂਜੀ, ਆ ਨੰਬਰ ਤੇ ਮਾੜਾ ਜਿਹਾ ਕਰਾ ਲਿਆ ਕਰਾ, ਨੰਬਰ ਹੀ ਖਿੱਚਣਗੇ ਤੁਹਾਨੂੰ।
ਉਨੱਤੀ ਲੱਖ ਪੰਜਾਹ ਹਜ਼ਾਰ ਦੀ ਡਿਮਾਂਡ ਹੈ ਕਾਰ ਦੀ, ਸਾਡੇ ਇਹਦੇ ਨੇੜੇ ਤੇੜੇ ਗੱਡੀ ਦਿਆਂਗੇ ਬਸ।
ਸਾਢੇ ਉਨੱਤੀ ਲੱਖ ਰੁਪਏ ਦੀ, ਲਓ ਸਾਢੇ ਕੁ ਉਨੱਤੀ ਲੱਖ ਰੁਪਏ ਦੀ ਆਹ।
ਗੱਡੀ ਸਤਾਰਾਂ model, first owner, well maintained, interior exterior ਇੱਕ ਵਾਰੀ ਨਿਗਾਹ ਮਾਰ ਲਓ, ਬਹੁਤ ਚੰਗੀ ਕਾਰ ਹੈ ਜੀ, ਐਸ ਕਲਾਸ ਹੈ।
ਆ ਜਾਓ ਬਾਈ। ਐਸ ਕਲਾਸ ਹੈ ਜੀ, ਕਰੀ ਵੀਰੇ ਅਨਲੌਕ, ਦੱਬ ਦੋ ਜੀ ਬਟਨ ਜਾਂ ਪਰਲੇ ਪਾਸੇ।
ਹਾਂਜੀ, ਐਸ।
ਇਹਦਾ ਯਾਰ ਪਿੰਡ ਪੁੰਡ ਵਾਲਿਆਂ ਦੇ ਕਾਲਜ ਕੂਲਜ ਜੇ ਫੂਕਣੇ ਨੇ ਨਾ ਯਾਰ, ਆਹ ਲਿਆ ਦੇ ਮਾੜਾ ਗੇੜਾ ਜਿਹਾ ਕੱਢ ਦੇ ਇੱਕ, ਉਹ ਤਾਂ ਉਦੋਂ ਹੀ ਲੱਗ ਜਾਣੇ, ਕਹਿੰਦਾ ਫਲਾਣੇ ਦਾ ਮੁੰਡਾ ਉਹ ਚੀਜ਼ਾਂ ਕਰਦਾ। ਖੋਲਦੇ ਮੇਰੇ ਵੀਰ, ਖੋਲਦੇ। ਆ ਜਾਓ ਬਾਈ, ਚੈੱਕ ਕਰ ਲਓ ਬਾਈ, ਅੱਗੋਂ ਵੀ ਮਾਰ ਲਓ ਝਾਤੀ, ਮਗਰੋਂ ਵੀ ਮਾਰ ਲਓ ਝਾਤੀ। ਅੱਛਾ, ਇਹਦੇ ਮਗਰਲੀ ਸੀਟਾਂ ਵੀ ਇੱਥੇ ਐਡਜਸਟ ਹੋ ਜਾਂਦੀਆਂ ਨਾ।
ਹਾਂ, ਇੱਥੇ ਰਜਿਸਟਰ ਹੋਈ ਹੈ।
ਆਹ ਦੇਖੋ ਬਾਈ, ਹੁਣ ਆਹ ਆਹ ਇੱਧਰਲੇ ਪਾਸੇ ਦੇਖੀ, ਆਹ ਸਿਰ ਜਾ ਫਿੱਟ ਕਰਨਾ ਉਧਰ, ਸਿਰ ਉਹ ਉਹ ਤੇ ਸਿਰ ਜੇ ਤੇ ਮਾਰੀ, ਉਹ ਹੋ ਗਿਆ ਅੱਗੇ ਪਿੱਛੇ ਨੂੰ ਹਨਾ, ਅੱਗੇ ਕਰਨਾ ਹੈ।
ਥੱਲੋਂ ਥੱਲੋਂ ਥੱਲੋਂ
ਉਦੋਂ ਬਾਅਦ ਜਿਹੜਾ ਆ ਵਿਚਾਲੜਾ ਇਕੱਲਾ ਹਿੱਸਾ ਹੈ, ਇਕੱਲਾ ਆਹ ਵਾਲਾ ਜਿਹਤੇ ਪੱਟੂ ਹੀ ਲੱਗਦੀ ਹੁੰਦੀ ਆ। ਆਹ ਦੇਖ ਬਾਈ, ਲੈ ਬਾਈ ਸਿੱਧਾ ਤੁਹਾਨੂੰ ਕੋਈ ਕੁਛ ਨਹੀਂ ਕਰਨਾ ਮਿੱਤਰੋ। ਆਪਾਂ ਕਹਿੰਦੇ ਨੇ ਕਿ Luxury car ਐਵੇਂ ਹੀ ਹੁੰਦੀ ਆ ਆਪਣੀ ਉਹ ਵਾਲੀ ਨੀਚਲੀ ਸੀਟ, ਉਹਦੇ ਮਗਰ ਨੂੰ ਵਿੱਚ ਪਿੱਛੇ ਜਿਹੇ ਵੜ ਗਈ, ਕਿਸੇ ਨੇ ਜੇ ਬਾਹਰ ਨੂੰ ਕੱਢਣੀ ਆ ਬਾਹਰ ਨੂੰ ਹੋ ਗਈ। ਲਓ ਬਾਈ, ਸਾਢੇ ਉਨੱਤੀ ਲੱਖ ਦੇ ਦਾਂਗੇ ਜੀ।
ਸਾਢੇ ਉਨੱਤੀ ਲੱਖ ਦੀ।
ਆਹ ਸਕਾਰਪੀਓ ਨੇ ਜੀ,
ਸਕਾਰਪੀਓ ਨੇ ਆਪਣੀ ਨਹੀਂ, ਕਿਸੇ ਦੀ ਹੈ ਜੀ।
ਕਿਸੇ ਦੀ ਹੈ ਜੀ।
ਹਾਂਜੀ,
ਲੈ ਬਾਈ, ਕਿਸੇ ਵੀ ਭਰਾ ਨੇ ਇਸ ਤੋਂ ਇਲਾਵਾ ਕੋਈ ਵੀ ਕਾਰ ਲੈਣੀ ਆ ਬਾਈ ਲਗਜ਼ਰੀ, ਤਾਂ ਭਰਾ ਕੋਲ ਆ ਜਿਓ। ਆਹ ਬੋਰਡ ਲੱਗਿਆ ਹੋਇਆ, ਥਾਰ ਹੈ ਜੀ।
ਇੱਕ ਥਾਰ ਆ, ਥਾਰ ਆਈ ਦੋ ਹਜ਼ਾਰ ਪੰਦਰਾਂ ਮਾਡਲ ਆ, ਫੋਰ ਬਾਈ ਫੋਰ ਹੈ, ਪੰਦਰਾਂ ਮਾਡਲ, ਨਵੀਂ ਸ਼ੇਪ ਦੀ ਹੈ ਜੀ ਕਾਰ ਹੈ।
ਲੈ ਝਾਤੀ ਮਾਰ ਲਓ ਬਾਈ, ਅੰਦਰੋਂ ਵੀ ਦੇਖ ਲੈ ਇੱਕ ਵਾਰੀ ਇੱਧਰੋਂ ਆ ਕੇ।
ਹਾਂਜੀ, ਪੰਦਰਾਂ ਮਾਡਲ, ਨਵੀਂ ਸ਼ੇਪ ਦੀ ਕਾਰ ਹੈ ਜੀ,
ਅੱਛਾ, ਆਫ ਰੋਡਿੰਗ ਰਿਮ ਰੁਮ ਸਾਰਾ ਕੁਝ ਕਰਿਆ ਹੋਇਆ। ਓਕੇ, ਇਹ ਹੈਗੀ ਵੀ ਨਵੀਂ ਇੰਟੀਰੀਅਰ ਦੇ ਜੀ।
ਨਵੀਂ ਇੰਟੀਰੀਅਰ ਵਾਲੀ ਜੀ।
ਕਰੋ ਬਈ ਚੈੱਕ, ਦੋ ਹਜ਼ਾਰ ਪੰਦਰਾਂ ਫੋਰ ਬਾਈ ਟੂ
ਫੋਰ ਬਾਈ ਫੋਰ, ਫੋਰ ਬਾਈ ਫੋਰ ਹੈ ਜੀ, ਟੂ ਨਹੀਂ ਆਉਂਦੀ ਸੀ, ਫੋਰ ਬਾਈ ਫੋਰ ਹੈ ਜੀ, ਫੋਰ ਬਾਈ ਫੋਰ ਹੈ ਜੀ।
ਟੂ ਹੈ ਜੀ। ਹਾਂ, ਫੋਰ ਬਾਈ ਫੋਰ ਹੈ ਜੀ। ਉਹ ਨੀਚੇ ਗੇਅਰ ਚੈੱਕ ਕਰਾ ਦਿਓ। ਉੱਲੂ ਕਿਆ ਦੀ, ਮੈਨੂੰ ਵੀ ਨਹੀਂ ਦਿਖਿਆ, ਤੁਹਾਨੂੰ ਵੀ ਨਹੀਂ ਦਿਖਣਾ ਹੈਗਾ।
ਹਾਂ, ਫੋਰ ਬਾਈ ਫੋਰ ਹੈ ਜੀ, ਨਵੇਂ ਟਾਇਰ ਨੇ, ਪੰਦਰਾਂ ਮਾਡਲ, ਨਵੀਂ ਇੰਟੀਰੀਅਰ ਵਾਲੀ ਕਾਰ ਹੈ।
ਇੱਧਰਲੇ ਪਾਸੇ ਪੈਡਲ ਕੋਲ। ਹਾਂਜੀ,
ਕਾਰ ਦੇ ਦਾਂਗੇ ਤੁਹਾਨੂੰ ਸਿਰਫ ਔਰ ਸਿਰਫ ਸਾਢੇ ਪੰਜ ਲੱਖ ਰੁਪਏ ਦੀ।
ਓਕੇ।
ਸਨੌਰਕਲ ਲੱਗਿਆ ਹੋਇਆ, ਅਲਾਵਾ ਟਾਇਰ ਹਾਰਡ ਟੌਪ, ਕਾਫੀ ਅਲਮ ਗਰਮ ਲੱਗਿਆ ਹੋਇਆ ਜੀ ਕਾਰ 'ਚ, ਮੇਨਟੇਨਡ ਹੈ ਪੂਰੀ।
ਲਓ ਜੀ, ਸਾਢੇ ਪੰਜ ਲੱਖ ਰੁਪਏ ਦੀ ਥਾਰ ਦੋ ਹਜ਼ਾਰ ਪੰਦਰਾਂ ਮਾਡਲ।
ਢਾਈ ਲੱਖ ਰੁਪਏ ਦੀ ਸਣੇ ਚੰਡੀਗੜ੍ਹ ਨੰਬਰ ਦੇ ਦਾਂਗੇ ਗੱਡੀ, ਸਨਰੂਫ ਵਾਲੀ, ਆਟੋਮੈਟਿਕ ਟੌਪ ਐਂਡ ਵੇਰੀਐਂਟ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸਿੰਗਲ ਓਨਰ ਹੈ।
ਮਾਡਲ ਦੋ ਹਜ਼ਾਰ ਗਿਆਰਾਂ ਮਾਡਲ ਦੀ ਆ ਬਾਈ ਤੇ ਢਾਈ ਲੱਖ ਰੁਪਏ ਦੀ ਬਣ ਜੂਗੀ ਆਹ ਕਾਰ ਬਾਈ, Honda Civic।
ਹਾਂਜੀ, Honda Civic.
ਲਓ ਜੀ, ਵੀਡੀਓ ਕਿਵੇਂ ਲੱਗੀ ਦੱਸਿਓ ਬਾਈ ਕਮੈਂਟ ਕਰਕੇ, ਬਾਕੀ ਸ਼ੇਅਰ ਜ਼ਰੂਰ ਕਰੋ ਜਿੰਨੇ ਭਰਾ ਦੇਖ ਰਹੇ ਹੋ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਤੁਸੀਂ ਵਿਜ਼ਿਟ ਕਰਨਾ ਹੈ ਆਪਣਾ ਲਗਜ਼ਰੀ ਮਸ਼ੀਨ ਸ਼ਹਿਰ ਮਿੱਤਰੋ ਮੋਹਾਲੀ।
ਮੋਹਾਲੀ ਚੌਵੀ ਬਾਈ ਸੱਤ ਸਟੋਰ ਓਪਨ ਹੈ, ਫੋਨ ਕਰਕੇ ਆਓ। ਨੰਬਰ ਬਿਆਸੀ ਤਿਰਾਸੀ ਬਿਆਸੀ ਛਿਆਸੀ ਅਠਾਸੀ, ਬਿਆਸੀ ਤਿੰਨ ਵਾਰੀ ਚੌਂਹਠ ਚੌਦਾਂ। ਚੌਵੀ ਘੰਟੇ ਕਦੇ ਵੀ ਫੋਨ ਕਰਕੇ ਆ ਸਕਦੇ, ਪਰ ਜਿਹੜਾ ਵੀਰ ਆਏਗਾ ਭਰਾ ਬਣ ਕੇ ਫੋਨ ਕਰਕੇ ਜ਼ਰੂਰ ਆਇਓ।
ਜਿਹੜੇ ਰਾਤ ਨੂੰ ਸਪੈਸ਼ਲ ਆਉਣਗੇ ਨਾ, ਉਹ ਮਾੜਾ
ਜਿਹੜੇ ਰਾਤ ਨੂੰ ਸਪੈਸ਼ਲ ਆਣਗੇ, ਦਿਨ ਵਿੱਚ ਇੱਕ ਵਾਰੀ ਫੋਨ ਜ਼ਰੂਰ ਕਰ ਦਿਆ ਕਰੋ ਤਾਂ ਕਿ ਅਸੀਂ ਵੀ ਐਕਟਿਵ ਰਹੀਏ ਮੌਕੇ ਤੇ ਤੁਹਾਨੂੰ।
ਐਕਟਿਵ ਰਹੀਏ। ਬਾਕੀ ਸਾਰਾ ਧੰਨਵਾਦ ਭਰਾਵਾਂ ਦਾ ਵੀਡੀਓ ਦੇਖਣ ਦੇ ਲਈ ਜੀ, ਧੰਨਵਾਦ।